ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਅਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਪਹੁੰਚੇ ਹੋਏ ਹਾਂ ਜੀ, ਤੁਹਾਨੂੰ ਪਤਾ ਆਪਾਂ ਗਵਾਲੀਅਰ। ਪਿਛਲੇ ਬਲੌਗ ਦੇ ਵਿੱਚ ਤੁਸੀਂ ਦੇਖਿਆ ਹੀ ਹੈ, ਸਾਰੀ ਕਾਫੀ ਕਾਫੀ ਜਾਣਕਾਰੀ ਦਿੱਤੀ ਹੈ, ਪਰ ਤੁਹਾਨੂੰ ਇਸ ਬਲੌਗ ਦੇ ਵਿੱਚ ਆਪਾਂ ਜਾਣਕਾਰੀ ਦੇਵਾਂਗੇ। ਜਿਹੜਾ ਆਹ ਪਿੱਛੇ ਕਿਲ੍ਹਾ ਹੈਗਾ, ਇਹ ਇਹ ਕਿਲ੍ਹਾ ਹੈਗਾ ਜਿਹੜਾ ਬਣਾਇਆ ਹੋਇਆ ਮਾਨ ਸਿੰਘ ਦਾ ਕਿਲ੍ਹਾ ਜੀ, ਇਹ ਰਾਜੇ ਮਾਨ ਸਿੰਘ ਦਾ। ਤੇ ਇਹ ਕਿਲ੍ਹਾ ਫਿਰ ਜਦੋਂ ਮੁਗਲਾਂ ਦੇ ਅੰਡਰ ਆ ਗਿਆ ਸੀਗਾ, ਉਸ ਤੋਂ ਬਾਅਦ ਵਿੱਚ ਇਹਨੂੰ ਜੇਲ੍ਹ ਬਣਾ ਦਿੱਤਾ ਗਿਆ ਸੀਗਾ। ਤੇ ਅੰਦਰ ਤੇ ਬਹੁਤ ਮਤਲਬ ਜਾਣੀ ਮੈਂ ਤੁਹਾਨੂੰ ਆਪਣੀ ਜਿੰਨੀ ਕੁ ਨੌਲੇਜ ਮੈਨੂੰ ਹੈ, ਘੱਟ ਹੋ ਸਕਦੀ ਹੈ, ਵੱਧ ਹੋ ਸਕਦੀ ਹੈ, ਤੇ ਤੁਹਾਨੂੰ ਜ਼ਿਆਦਾ ਨੌਲੇਜ ਹੋ ਸਕਦੀ ਹੈ, ਕਿਉਂਕਿ ਜਿਹੜੀ ਇਤਿਹਾਸਕ ਚੀਜ਼, ਹਿਸਟਰੀ ਵਾਲੀ ਚੀਜ਼ ਹੁੰਦੀ ਹੈ, ਉਹਦੇ ਪਰ ਆਪਾਂ ਦਾਅਵਾ ਨਹੀਂ ਕਰ ਸਕਦੇ। ਉਹਦੇ ਵਿੱਚ ਇਹ ਕਹਿ ਸਕਦੇ ਦੱਸਿਆ ਜਾਂਦਾ ਹੈ ਨਾ। ਐਕਣੀ ਮੈਨੂੰ ਵੀ ਜੋ ਗੱਲਾਂ ਦੱਸੀਆਂ ਗਈਆਂ, ਉਹ ਮੈਂ ਤੁਹਾਡੇ ਨਾਲ ਜ਼ਿਕਰ ਕਰਨਾ ਚਾਹੁੰਦਾ ਵੀ ਇਹਦੇ ਵਿੱਚ ਜਿਹੜਾ ਅੰਦਰਲੀ ਸਾਈਡ ਹੈਗੀਆਂ ਤਿੰਨ ਤਿੰਨ ਕੁ ਮੰਜ਼ਿਲਾਂ ਦੇ ਕਰੀਬ, ਚਾਰ ਮੰਜ਼ਿਲਾਂ ਇਹਦੀਆਂ ਟੋਟਲ ਗਰਾਊਂਡ ਫਲੋਰ ਦੇ ਅੰਦਰ ਤੱਕ, ਜਿਹਦੇ ਵਿੱਚ ਜਿਹੜੀਆਂ ਲਾਸਟ ਵਾਲੀਆਂ ਦੋ ਮੰਜ਼ਿਲਾਂ, ਉਹਦੇ ਵਿੱਚ ਮਤਲਬ ਕਿ ਕੇਸਰ ਕੁੰਡਾ, ਜਿੱਥੇ ਨਹਾਉਂਦੇ ਨਹੁੰਦੇ ਸੀਗੇ, ਮਤਲਬ ਇਹ ਹੋ ਸਕਦਾ ਵੀ ਰਾਜਾ ਨਹਾਉਂਦਾ ਹੋਵੇ ਜਾਂ ਉਹਦੀਆਂ ਰਾਣੀਆਂ ਨਹਾਉਂਦੀਆਂ ਹੋਣ, ਹਨਾ। ਤੇ ਉਸ ਤੋਂ ਬਾਅਦ ਦੇ ਵਿੱਚ ਆਪਣਾ ਜਿਹੜਾ ਇੱਕ ਫਾਂਸੀ ਦਾ ਜੁਗਾੜ ਵੀ ਨੀਚੇ ਹੀ ਹੈ, ਜਿੱਥੇ ਫਾਂਸੀ ਫੂੰਸੀ ਦਾ ਸਾਰਾ ਕੁਛ ਹੈਗਾ, ਤੇ ਝੂਲਾ ਘਰ ਵੀ, ਮਤਲਬ ਕਾਫੀ ਕੁਛ ਹੈਗਾ ਸੀਗਾ ਜਿਹੜਾ ਇਹਦੇ ਅੰਡਰ ਹੈਗਾ ਏ। ਤੇ ਉਹ ਤੁਹਾਨੂੰ ਦਿਖਾਉਂਦਾ ਮੈਂ ਬਲੌਗ ਦੇ ਵਿੱਚ। ਬਲੌਗ ਨੂੰ ਆਪਾਂ ਸ਼ੁਰੂ ਕਰਕੇ ਫਿਰ ਪਹਿਲਾਂ ਮੈਂ ਕਿਹਾ ਚਲੋ ਇੱਧਰ ਵੀ ਇੱਥੇ ਤੋਂ ਆਪਾਂ ਤੁਹਾਨੂੰ ਸ਼ਹਿਰ ਵਗੈਰਾ ਸਾਰਾ ਕੁਝ ਦਿਖਾ ਦਈਏ ਇੱਕ ਵਾਰ। ਬਹੁਤ ਸੋਹਣਾ, ਮਤਲਬ ਟਿੱਬੇ ਦੇ ਉੱਪਰ ਐਂਡ ਦੇ ਉੱਪਰ ਬਣਿਆ ਵਾ। ਫਿਰ ਇਹ ਮੁਗਲਾਂ ਨੇ ਜਦੋਂ ਮਤਲਬ ਇਹਦੇ ਤੇ ਕਬਜ਼ਾ ਕਰ ਲਿਆ ਸੀਗਾ, ਫਿਰ ਇਹਨੂੰ ਇੱਕ ਜੇਲ੍ਹ ਦਾ ਰੂਪ ਦੇ ਦਿੱਤਾ ਸੀਗਾ। ਤੇ ਮੇਰੇ ਮੈਂਬਰ ਹੈਗੇ ਜਿਹੜੇ ਇੱਥੇ ਫੋਟੋਗ੍ਰਾਫੀ ਉਧਰ ਲੱਗੇ ਹੋਏ ਕਰਨ, ਤੇ ਤੁਹਾਨੂੰ ਦੂਸਰੇ ਕੈਮਰੇ ਦੇ ਨਾਲ ਉਹਨਾਂ ਨੂੰ ਮਿਲਾਉਂਦਾ ਤੁਹਾਨੂੰ ਫਿਰ ਮੈਂ। ਤੇ ਲੋ ਮਿਲੋ, ਤੇ ਬਹੁਤ ਖੂਬਸੂਰਤ ਹੈ। ਤੇ ਇੱਥੇ ਏਰੀਆ ਬਹੁਤ ਵੱਡਾ, ਇੱਧਰ ਪਰਲੇ ਪਾਸੇ ਬੜੇ ਜਹਾਂਗੀਰ ਦਾ ਮਹਿਲ, ਫਲਾਣਾ ਢਿਮਕਾ ਹਮਕਾ, ਮਤਲਬ ਹੈਗਾ ਸੀਗੇ। ਤੇ ਜਿੱਧਰ ਨੂੰ ਜੇ ਮੈਂ ਜਾਣਾ ਚਾਹਾਂ ਤਾਂ ਥੋੜ੍ਹਾ ਟਾਈਮ ਲੱਗ ਜਾਣਾ ਉੱਧਰ ਨੂੰ, ਸਾਡੇ ਕੋਲ ਟਾਈਮ ਇੰਨਾ ਹੈ ਨਹੀਂ, ਸਾਡਾ ਪੈਂਡਾ ਬਹੁਤ ਲੰਬਾ ਹੈ ਹਾਲ। ਤੇ ਇਹ ਹੈਗੇ ਬਾਹਰੀ ਦ੍ਰਿਸ਼। ਮਿਲੋ ਜੀ ਸਾਡੇ ਵੀਰ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਜਨਾਬ, ਬਸ ਕਿਰਪਾ ਮਹਾਰਾਜ।
ਕਿੱਦਾਂ ਫਿਰ? ਬਸ ਫਤਿਹ ਹੀ ਹੈ। ਕਿਵੇਂ ਮਹਿਸੂਸ ਹੋ ਰਿਹਾ ਜੀ?
ਮਹਿਸੂਸ ਵਧੀਆ ਹੋ ਰਿਹਾ ਜਨਾਬ।
ਅੱਛਾ, ਵਧੀਆ ਹੋ ਰਿਹਾ ਮਹਿਸੂਸ ਤੇ ਫੀਲਿੰਗ ਵਧੀਆ।
ਹਾਂਜੀ ਹਾਂਜੀ ਬਿਲਕੁਲ, ਪਰ ਹੁਣ ਆਏ ਵੀ ਫੀਲਿੰਗ ਵੀ ਹੈ।
ਹੁਣ ਆਪਾਂ ਜਾਣਾ ਅੰਦਰ, ਅੰਦਰ ਜਾ ਕੇ ਆਪਾਂ ਨੇ ਸਾਰਾ ਕੁਝ ਦਿਖਾਣਾ ਹੈਗਾ।
ਹਾਂ, ਠੀਕ ਹੈ ਜੀ, ਓਕੇ।
ਓਕੇ, ਡਨ ਹੋ ਗਈ ਨਾ ਗੱਲ?
ਬਿਲਕੁਲ ਜੀ ਬਿਲਕੁਲ।
ਹਾਂਜੀ ਬਾਦਸ਼ਾਹ।
ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ।
ਆਏ ਹਾਏ ਹਾਏ ਹਾਏ, ਸਤਿ ਸ਼੍ਰੀ ਅਕਾਲ ਜੀ।
ਅੱਖਾਂ ਬੰਦ,
ਸਤਿ ਸ੍ਰੀ ਅਕਾਲ। ਜ਼ਿਆਦਾ ਢਿੱਲੀ ਇਹਨਾਂ ਵਾਲੀ।
ਪਰ ਇਹਦੀ ਢਿੱਲੀ ਆਏ ਦੇਖੇ, ਇਹ ਮੂੰਹ
ਹਾਂ, ਇਹਨਾਂ ਨੇ ਮੈਨੂੰ ਲੱਗਦੀ
ਇਹਦੀਆਂ ਅੱਖਾਂ ਬੰਦ ਕਰਕੇ।
ਇਹਦੀ ਅੱਖਾਂ ਬੰਦ ਕਰਕੇ, ਅੱਖਾਂ ਖੋਲ ਕੇ।
ਮੇਰੀ ਅੱਖਾਂ ਸੂਰਜ ਵੱਲ ਨੂੰ ਘੱਟੇ ਖੁੱਲਦੀਆਂ।
ਅੱਛਾ, ਇਹ ਵੀ ਗੱਲ ਗਲਤ ਹੈ ਵੈਸੇ ਹੈਂ।
ਹਾਂ।
ਹੁਣ ਆਪਾਂ ਮੇਰੀ ਗੱਲ ਸੁਣੋ, ਇੱਕ ਵਾਰ ਜਿਹੜਾ ਇੱਥੇ ਦੇ ਸ਼ਹਿਰ ਦਾ ਵਿਊ ਹੈ, ਸੰਗਤ ਨੂੰ ਉਹ ਦਿਖਾਈਏ ਚੱਲ ਕੇ।
ਆ ਵੀ ਦੇ- ਇਹ ਪਤਾ ਨਹੀਂ ਕਿਆ ਦੇਖੀ ਨਾ ਜਾ ਚੱਲ।
ਇਹ ਵੀ ਦੇਖ ਲਾਂਦੇ ਆ।
ਇਹ ਕਿਤੇ ਜਾਂਦਾ ਹੋਣਾ ਖੂਹ ਖਾ ਚ ਤਾਂ ਨਹੀਂ ਜਾਂਦਾ, ਖੂਹ ਖਾ ਤਾਂ ਨਹੀਂ ਹੈਗਾ।
ਬਾਅਦ ਚੱਲੀਏ ਪਹਿਲਾਂ ਉਧਰ ਬਾਅਦ ਚ ਚੱਲਾਂਗੇ, ਪਹਿਲਾਂ ਇੱਧਰਲਾ ਦੇਖ ਲੈਂਦੇ ਆ।
ਹੂੰ ਪਰ ਇੱਧਰ ਨਿਬੇੜ ਗੱਲ।
ਚਲੋ ਹਨਾ।
ਇੱਥੇ ਤੇ ਆਪਾਂ ਸ਼ਹਿਰ ਜਾ ਦਿਖਾਈਏ ਮਾੜਾ ਜਿਹਾ। ਇਹ ਯਾਰ ਆ ਆ ਕਿਆ ਸਿਸਟਮ ਹੈ? ਮੈਨੂੰ ਆ ਲੇਜ਼ਰ ਲੇਜ਼ਰ ਲਾਈਟਾਂ ਹਨਾ ਉਹ।
ਲੇਜ਼ਰ ਲਾਈਟਾਂ ਲਾਤੀਆਂ ਮੈਨੂੰ ਇਹ।
ਇਹ ਚ ਕੈਮਰੇ ਜੇ ਆ ਵਿੱਚ ਯਾਰ ਕਿ ਸਾਡੇ ਇਹ ਕੈਮਰੇ ਲੇਜ਼ਰ ਲਾਈਟਾਂ ਹੀ ਆ ਹੋਈ।
ਪਤਾ ਨਹੀਂ। ਹਾਂ, ਕੈਮਰੇ ਆ, ਹੋ ਸਕਦੇ ਆ।
ਉਹ ਨਹੀਂ, ਮੈਂ ਕਹਿੰਦਾ ਪਰਲੇ ਪਾਸੇ ਤੇ ਦੇਖ ਜਾ ਕੇ ਉਹ ਆਰ ਪਾਰ ਦਿਖਦਾ ਇਹਦੇ। ਮੈਨੂੰ ਦੂਰਬੀਨਾਂ ਲੱਗਦੀਆਂ ਇਹ
ਉਹ ਲਾਈਟਾਂ ਯਾਰ।
ਲਾਈਟਾਂ ਹੀ ਆ ਨਾ।
ਹਾਂ, ਲਾਈਟਾਂ ਹੈ ਮੈਨੂੰ ਲੱਗਦਾ।
ਇਹ ਲੇਜ਼ਰ ਲਾਈਟ ਆ ਜਿਹੜਾ ਸਿਸਟਮ ਚੱਲਦਾ ਰਾਤ ਨੂੰ, ਉਹ ਸਾਹਮਣੇ ਪੈਂਦਾ ਹੋਣਾ ਉਹਦੇ ਪਰ।
ਹਾਂ,
ਓਹੋ, ਉਹੀ ਗੱਲ ਹੈ, ਉਹ ਉੱਥੇ ਤੇ ਲਾਈਟ ਸਿੱਧੀ ਆ, ਉਹ ਉਹਦੇ ਪਰ ਪੈਣੀ ਹੈ।
ਹਾਂ
ਰਾਤ ਨੂੰ ਰੈੱਡ ਲਾਈਟ ਚਮਕੂਗੀ, ਜਿਵੇਂ ਕਿ ਉਹ ਲਾਈਟ ਹੈ।
ਹਾਂ,
ਆਹ ਲਾਈਟਾਂ ਨੇ ਉਹ ਸਾਹਮਣੇ ਵਾਲਾ ਚਮਕਾਉਣਾ।
ਠੀਕ ਹੈ।
ਹਾਂ, ਅਲੱਗ ਅਲੱਗ ਹੈ।
ਪਰ ਬਾਈ ਯਾਰ ਨਹੀਂ, ਕੈਮਰਾ ਯਾਰ ਇਹ।
ਹਾਂ, ਨਹੀਂ ਯਾਰ,
ਹੈਂ,
ਉਹ ਨਹੀਂ, ਉਹੀ ਹੈ, ਲਾਈਟ ਹੈ।
ਉਹ ਲਾਈਟਾਂ ਆ।
ਇਹਨਾਂ ਨੇ ਇਹ ਵੀ ਲਿਖਿਆ ਮੈਨੂੰ ਉੱਥੇ ਲਾਈਟ ਐਂਡ ਸਾਊਂਡ ਕੁਝ ਸ਼ੋ ਹੁੰਦਾ ਹੋਣਾ।
ਫਿਰ ਇਹਦੇ ਵਿੱਚ ਗਾਣੇ ਵੀ ਚੱਲਦੇ ਹੋਣੇ। ਅਸੀਂ ਤਾਂ ਗੱਲਾਂ ਹੀ ਮਾਰ ਸਕਦੇ ਆ। ਕਹਿੰਦੇ ਚੱਲਦੇ ਆ ਇਹ
ਚੱਲਦੇ ਆ, ਮੈਂ ਤਾਂ ਹੀ ਦੇਖਿਆ ਨਾ। ਅੱਛਾ, ਆਹ ਕੀ ਚੀਜ਼ ਹੈ ਯਾਰ?
ਹੈ ਕੁਛ ਨਾ ਕੁਛ। ਇਹ ਤਾਂ ਜਿੰਦੇ ਲਾਤੇ ਇਹਨਾਂ ਨੇ।
ਹੈ, ਜਿੰਦਾ ਲਾਤਾ ਹੈ ਨਾ।
ਹਾਂ, ਇਹ ਕਾਲ ਕੋਠੜੀ ਹੋਣੀ ਆ ਉਹਨਾਂ ਦੀ, ਜਿਹਨੇ ਸਜ਼ਾ ਦਿੰਦੇ ਹੋਣੇ ਪੱਕੀ ਉਹ ਵੀ ਲੈ ਕਾਲ ਉਹ ਕਾ ਉਹੀ ਨਹੀਂ ਹੋ ਸਕਦੀ ਕਾਲ ਕੋਠੜੀ ਟੈਪ।
ਉਹ ਨਹੀਂ, ਇਹ ਫੌਜ ਵਾਸਤੇ ਹੋਣੀ ਹੈ। ਫੌਜ ਨੇ ਇੱਥੇ ਤੇ ਸਿੱਧਾ ਹੀ ਨਿਕਲ ਕੇ ਨਾਲ ਲੱਗੇ ਅਟੈਕ ਕਰ ਦੇਣਾ ਜੇ ਕੋਈ ਆਉਂਦਾ।
ਯਾਰ ਲੈ ਪਾ, ਅੱਛਾ ਪਿੱਛੇ ਤੇ ਫਿਰ ਇਹ ਬੰਬ ਬੰਬ ਇਹਦੇ ਪਰ ਕੰਮ ਨਹੀਂ ਕਰੂੰਗੇ ਨਾਲੇ ਹਨਾ।
ਹੋ
ਹੋਰ ਕੋਈ ਖਾਸਾ ਨੂੰ
ਹੋ ਸਕਦੀ।
ਸਕਦਾ ਧਰਤੀ ਵਿੱਚ ਜਿਹੜੀ ਬੇਸਮੈਂਟ ਦੱਬੀ ਹੁੰਦੀ ਜਾਂ ਕੁਝ।
ਹਾਂ, ਬੇਸਮੈਂਟ ਬਾਕੀ ਸਹੀ ਗੱਲ ਆ।
ਗੁਪਤ ਰਸਤਾ, ਗੁਪਤ ਰਸਤਾ ਆਣੇ ਜਾਣੇ ਦਾ।
ਠੀਕ ਹੈ ਨਾ।
ਮਿੱਟੀ ਚਕਾ ਲਈ ਹੋਣੀ ਹੈ ਸਰਕਾਰ ਨੇ ਇੱਥੇ ਤੇ,
ਗੁਪਤ ਜਸ ਹੌਲੀ ਹੌਲੀ ਕਰ ਲਿਆ ਹੋਣਾ ਕੁਛ ਨਾ ਕੁਛ। ਆਹੋ, ਚਲੋ ਹੋ ਜਾਓ ਅੱਗੇ।
ਹਾਂ, ਤੇ ਆਹ ਮੈਨੂੰ ਐਂ ਲੱਗਦਾ ਵੀ ਇੱਥੇ ਆਹ ਤਾਂ ਸਟੇਜ ਟਾਈਪ ਲੱਗਦਾ, open air theatre
Open air theatre ਹੋ ਸਕਦੀ ਹੈ ਗੱਲ ਤੇਰੀ ਸੋਲਾਂ ਆਨੇ ਆ।
ਹੈ। ਆ ਦੇਖੋ ਤਾਂ,
ਜੇ ਆਪਾਂ ਸ਼ਾਮ ਨੂੰ ਹੁੰਦਾ ਇਹਨਾਂ ਨੂੰ ਬਿਠਾਲ ਕੇ ਨਾਟਕੇ ਦਿਖਾਉਂਦੇ ਕੋਈ ਆਪਾਂ ਹਨਾ।
ਗੱਲ ਤਾਂ ਸਹੀ ਸੀ।
ਹੂੰ
ਪਰ ਹੁਣ ਇੰਨਾ ਟਾਈਮ ਨਹੀਂ ਆਪਣੇ ਕੋਲ ਹੈਗਾ।
ਇਹ ਪੰਗਾ ਹੋਰ ਆ,
ਟਾਈਮ ਨਹੀਂ ਨਾ ਹੈਗਾ। ਚੱਲ ਤੂੰ ਚੱਲ ਤੂੰ ਉਧਰ ਨੂੰ ਚਲੋ। ਹਾਲ ਆਪਾਂ ਨੇ ਬਹੁਤ ਘੁੰਮਣਾ ਅੰਦਰ ਏਰੀਆ ਯਾਰ ਮੇਰੇ ਵੀਰਿਓ।
ਘੁੰਮਣਾ ਪਿਆ ਤਾਂ ਹੀ ਤਾਂ ਮੈਂ ਕਹਿੰਦਾ
ਹਾਂ, ਇਹਨੂੰ ਦੇਖ ਪੈਣਾ ਇੱਧਰ ਕੀ ਆ this side. ਉਹ ਆ ਦੇਖੋ ਇੱਧਰ ਤੇ ਦੇਖਿਆ ਜਿਹਾ ਦਿਖਦਾ ਹਲਾ। ਬੱਲੇ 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 ਬੱਲੇ। ਲਓ ਜੀ, ਅੰਦਰ ਤੇ ਵੀ ਜੇ ਉੱਥੇ ਤੇ ਦਿਖਦਾ ਹੋਇਆ ਤੁਹਾਨੂੰ ਦਿਖਾਵਾਂਗੇ। ਤੇ ਉਹ ਵੈਸੇ ਹੈ ਤਾਂ ਹੈ, ਨਿਕਲਣੇ ਵਾਲੇ ਉੱਥੇ ਜਾ ਸਕਦੇ ਪਰ ਜਾ ਨਹੀਂ ਹੁਣ ਉੱਥੇ। ਇਹ ਹੈ ਜੀ ਮਹਿਲ ਮਾਨ ਸਿੰਘ ਦਾ। ਇੱਥੇ ਤੋਂ ਵੀ ਐਂਟਰੀ ਹੈਗੀ ਅੰਦਰ ਮਹਿਲ ਨੂੰ।
ਜੋ ਅਸੀਂ ਕਰਨਾ ਕਰਤਾ,
ਅੱਛਾ, ਉੱਥੇ ਨਿਕਲ ਜਾਣਾ ਸੱਚ। ਹਾਂ, ਇੱਥੇ ਤੇ ਉੱਥੇ ਨਿਕਲਦਾ ਰਸਤਾ ਜਿਹੜਾ।
ਉੱਪਰ ਦਾ ਵੀ ਪਾਉਣੀ ਆ ਅਸੀਂ।
ਲਓ ਜੀ, ਉੱਧਰ ਹੀ ਸਾਈਡ ਨੂੰ ਜਾ ਕੇ ਦੇਖੀਏ।
ਤੈਨੂੰ ਇਹ ਪ- ਤੈਨੂੰ
ਹਾਂ
ਬਾਈ, ਆਹ ਇੱਕੇ ਸ਼ਹਿਰ ਹੈ ਕਿ ਦੋ ਤਿੰਨ ਸ਼ਹਿਰ ਮਿਲਾ ਕੇ ਤਾਂ ਬਣਾਇਆ ਹੋਇਆ ਇੱਕ?
ਯਾਰ, ਨਹੀਂ, ਇਹ ਸ਼ਹਿਰੇ ਬੜਾ ਹੈ, ਗਵਾਲੀਅਰ ਬਹੁਤ ਬੜਾ ਹੈ।
ਬਹੁਤ ਬੜਾ ਸ਼ਹਿਰ ਹੈ ਯਾਰ।
ਉਹ ਮਹਾਰਾਜ ਤਾਂ ਬਸ ਉਹ ਹੈ ਨਾ ਇੱਥੇ ਉਰੇ ਰਾਜੇ ਰਹਿੰਦੇ ਤੇ ਯਾਰ ਸਾਰੇ ਹੀ।
ਇਹ ਵੀ ਗੱਲ ਸਹੀ ਹੈ।
ਰਾਜਿਆਂ ਨੇ ਆਪਣੇ ਨੇੜੇ ਤੇੜੇ ਤੇ ਰੱਖਣੀ ਤੇ ਬੰਦੇ
ਹਾਂ,
ਜਿੱਦਣ ਉਹ ਛੁੱਟੇ ਵਿਚਾਰੇ ਰਾਜਿਆਂ ਤੇ ਉਦਣ ਜਾ ਕੇ ਉਹਨਾਂ ਨੇ ਉੱਥੇ ਘਰ ਪਾ ਲਏ ਨੇੜੇ ਜਿਹੇ ਜਾ ਕੇ।
ਉਹਨਾਂ ਦਾ ਜੀ ਨਹੀਂ ਕਰਿਆ ਜਾਣ ਨੂੰ, ਮੁੜ ਕੇ ਉਰੀ ਦੇ ਹੋ ਕੇ ਰਹਿ ਲਏ।
ਉਹਨਾਂ ਜੀ ਨਹੀਂ ਕਰਿਆ ਮੁੜੀ ਦੇ ਮੁੜ ਕੇ ਕਹਿੰਦੇ ਉਰੀ ਦੇ ਹੋ ਕੇ ਹੀ ਰਹਿ ਗਏ ਫੜੇ ਫੜੇ ਹੋਏ ਤੇ ਜਿਹੜੇ ਵਿਚਾਰੇ। ਅੱਛਾ, ਇੱਧਰ ਤਾਂ ਹੈ ਨਹੀਂ, ਕਾਫੀ ਜ਼ਿਆਦਾ ਇੱਧਰਲੇ ਪਾਸੇ ਵੀ ਏਰੀਆ।
ਅੱਛਾ, ਉਹ ਅੱਛਾ, ਇੱਧਰ ਨੂੰ ਵੀ ਹੈਗਾ। ਬੱਲੇ ਬੱਲੇ, ਸ਼ਹਿਰ ਤਾਂ ਬਹੁਤ ਬੜਾ ਇਹ। ਰਾਤ ਅਸੀਂ ਬਾਈ ਗੱਡੀ 'ਚ ਪਤਾ ਹੀ ਨਹੀਂ ਲੱਗਿਆ ਸਾਨੂੰ, ਸਿੱਧੀ ਜਿਹੀ ਗੱਲ ਆ। ਉਹ ਆ ਵੀ ਸੁਣ ਲਓ ਮੇਰੀ ਗੱਲ, ਆ ਦੇਖ ਸਾਰੀ ਤਕਨੀਕ ਇੱਥੇ ਬੰਦੇ ਬੈਠਦੇ ਤੇ।
ਹਾਂ ਹਾਂ
ਆ ਦੇਖੋ, ਥੋੜਾ ਥੋੜਾ ਮੈਨੂੰ ਪਤਾ, ਇੱਥੇ ਤੇ ਪਿਸਟਲਾਂ ਬੰਦੂਕਾਂ ਲੈ ਕੇ ਬੈਠੇ ਤੇ ਬਸ ਇੱਧਰ ਨੂੰ ਜੇ ਕੋਈ ਆ ਗਿਆ ਇੱਥੇ ਦੇ ਪਤਾ ਉਹ ਟਿੱਬੇ ਪਰ ਪਤਾ ਕਿਆ ਗੱਲ, ਟਿੱਬੇ ਪਰ ਛੱਤਣ ਦੇ ਕਾਰਨ ਇਹ ਹੁੰਦਾ ਤਾਂ ਇੱਥੇ ਤੇ ਗੋਲੀ ਨੇ ਥੱਲੇ ਨੂੰ ਜ਼ਰੂਰ ਕੰਮ ਕਰ ਜਾਣਾ, ਬਰੂਦ ਨੇ ਥੱਲੇ ਦੇ ਉੱਪਰ ਨੂੰ ਕੰਮ ਨਹੀਂ ਕਰਨਾ।
ਹਾਂ, ਜੇ ਕੋਈ ਆ ਗਿਆ ਇੱਧਰ ਮੈਦਾਨ ਦੇ। ਅੱਛਾ, ਉੱਥੇ ਜੰਗ ਹੋਇਆ ਕਰਦੀ ਹੋਣੀ। ਹਾਂ, ਉੱਪਰ ਨੂੰ ਕੰਮ ਨਹੀਂ ਕਰਨਾ, ਸਹੀ ਗੱਲ ਹੈ।
ਬੱਲੇ ਬੱਲੇ, ਇੱਧਰ ਨੂੰ ਵੀ ਦੇਖ ਲੈ, ਇਹ ਤਾਂ ਤੇਰੇ ਕਹਾਣੀ ਉਹੀ ਹੋ ਗਿਆ ਵੀ ਪੰਜ ਸੱਤ ਸ਼ਹਿਰ ਇਕੱਠੇ
ਹੋਰ ਤਾਂ ਉਹੀ ਤਾਂ ਮੈਂ ਕਹਿੰਦਾ ਯਾਰ। ਹਾਂ, ਪੰਜ ਸੱਤ
ਯਾਰ ਗੱਲ ਸੁਣੋ, ਗੱਲ
ਕਰਕੇ ਲਾਤੇ।
ਕਰਕੇ ਤਾਂ ਇੱਕ ਬਣਾਇਆ ਹੋਇਆ ਨਾ।
ਹਾਂ ਹਾਂ,
ਮੇਰੀ ਤੁਹਾਡੀ ਗੱਲ ਸਹੀ ਆ। ਆਪਾਂ ਉਧਰੋਂ ਆਇਆ, ਉਹ- ਉਹੀ ਆ ਗੁਰਦੁਆਰਾ ਸਾਹਿਬ ਮਿਲਾ ਦੇ ਸਾਹਮਣੇ।
ਨਹੀਂ ਯਾਰ,
ਹਾਂ
ਨਹੀਂ ਯਾਰ, ਉਹ ਦੇਖ, ਉਹ ਗੁਰਦੁਆਰਾ ਸਾਹਿਬ, ਉਹ ਦੇਖ, ਉਹ ਦੇਖਦਾ ਨਹੀਂ ਉਹ ਸਾਹਮਣੇ ਉਹ ਜਿਹੜਾ ਟਾਵਰ ਜਿਹਾ ਜਿਹੜਾ ਗੁਰਦੁਆਰਾ ਸਾਹਿਬ ਦਾ।
ਇੱਧਰ ਨੂੰ ਨਹੀਂ ਆਏ ਹੈਗੇ, ਪਤਾ ਨਹੀਂ ਹੁਣ ਉੱਥੇ ਇੱਥੇ ਖੜ ਕੇ ਦੇਖਦੇ ਉੱਪਰ ਤੇ।
ਹਾਂ, ਉੱਪਰ ਚੜ੍ਹ ਜਾਓ, ਕੋਈ ਉਹ ਕੰਧਾਂ ਦੇ ਆਲੇ ਦੁਆਲੇ ਨੂੰ ਟੇਢੇ ਜਿਹੇ ਹੋ ਜਾਣੇ। ਮੈਂ ਤਾਂ ਡਰ ਲੱਭਾ ਵੀ ਨਹੀਂ।
ਹਾਂਜੀ, ਆਹੋ ਟਾਵਰ ਗੁਰਦੁਆਰਾ ਸਾਹਿਬ ਕੋਲ। ਹਾਂ,
ਇਹਦਾ ਮਤਲਬ ਉਹ ਜਿਹੜਾ ਸਾਹਮਣੇ ਕਿਲਾ ਦੇ ਤਾਂ ਹੋਰ ਆ ਕੋਈ ਉਹ।
ਉਹ ਵੀ ਕਿਲੇ ਹੋਰ ਆ। ਉਹ ਉਹ ਤਾਂ ਕਹਿੰਦੇ ਇਹ ਟਿਕਟ ਵਿੱਚੇ ਦੇਖ ਲਓ ਜਾ ਕੇ ਤੁਸੀਂ।
ਹਾਂ,
ਹੁਣ ਸਾਡੇ ਕੋਲ ਟਾਈਮ ਘੱਟ ਆ, ਕਿਆ ਕਰੀਏ ਹੁਣ। ਉਹ ਤੋਂ ਬਾਅਦ ਹਾਲ ਤਾਂ ਅੰਦਰ ਘੁੰਮਦੇ ਘੁੰਮਦੇ ਪਤਾ ਨਹੀਂ ਆਪਣੇ ਕਿੰਨਾ ਟਾਈਮ ਲੱਗ ਜਾਣਾ ਹਾਲੇ ਯਾਰ।
ਬਹੁਤ ਬੜਾ ਸ਼ਹਿਰ ਹੈ ਯਾਰ, ਬਹੁਤ
ਹੂੰ
ਆਪਾਂ ਇੱਧਰ ਥੱਲੇ ਨੂੰ ਜਾਵਾਂਗੇ,
ਬੜਾ ਸ਼ਹਿਰ ਹੈ, ਬਹੁਤ ਦੂਰ ਦੂਰ ਤੱਕ।
ਜੇ ਉਰੇ ਤੇ ਪਤੰਗ ਉਡਾਊਂਗਾ, ਕਿਸੇ ਦੇ ਥੱਲੇ ਤੇ ਪਤੰਗ ਉੜਿਆ ਵਾ, ਉੱਪਰ ਮ- ਡੋਰੇ ਨਹੀਂ ਲੜਨੀ, ਉਹਦੀ ਗੱਲ ਬਣੀ ਹੈ ਨਾ।
ਹਾਂ ਹਾਂ, ਹੋਰ ਕਿਆ।
ਜੇ ਕੋਈ ਇੱਧਰ ਪਤੰਗ ਇੱਧਰ ਨੂੰ ਹਵਾ ਚੱਲਦੀ ਹੈ, ਪਤੰਗ ਉਡਾਉਂਦਾ ਆਪਣੇ ਹੱਥ ਕਰੇ ਫੜ ਲੈਣਾ ਪਤੰਗ
ਨਹੀਂ, ਇੱਥੇ ਤੱਕ ਆਉਣਾ ਹੀ ਨਹੀਂ ਉਹਦਾ, ਇੰਨੀ ਉੱਚੇ।
ਆ ਜਾਣਾ। ਜੇ ਉੱਧਰ ਦੀ ਹਵਾ ਇੱਧਰ ਨੂੰ ਚੱਲਦੀ ਹੋਈ, ਉਹ ਜੇ ਉਹਨੂੰ ਛੱਡਣੀ ਆ, ਜੇ ਉਹ ਛੱਡੂਗਾ ਉਹਨੂੰ ਕਹਿਣਾ ਭੇਜ ਸਾਡੇ ਕੋਲ ਨੂੰ, ਉਹਨੇ ਭੇਜ ਦੇਣੀ ਆ।
ਉਹ ਦੇਖੋ ਉੱਥੇ ਕਿ ਰਹਿ ਗਿਆ, ਉਹ ਕਿੰਨਾ ਛੱਡਿਆ ਹੋਇਆ ਨਾ। ਹਾਂ, ਉਹ ਨਹੀਂ ਆ ਰਿਹਾ।
ਆ ਰਿਹਾ ਆ ਰਿਹਾ, ਦੇਖਿਓ ਮੈਂ ਤਾਂ ਗਿਰਨੇ ਤੇ ਡਰ ਗਿਆ ਇੱਧਰ ਨੂੰ। ਉਹ ਇੱਥੇ ਵੀ ਹੈਗਾ ਕੁਛ ਯਾਰ, ਵਾਟਰ ਟੈਂਕ ਗੰਦ ਪਾਇਆ ਵਾ ਲੋਕਾਂ ਨੇ ਬਾਈ
ਹੂੰ ਬਾਹਰੋਂ ਬਾਹਰ ਬਾਈਪਾਸ ਬਣ ਰਿਹਾ।
ਯਾਰ। ਉਹ ਰੋਡ ਜਾ ਵੀ ਉੱਪਰ ਨੂੰ ਜਾਂਦਾ, ਕਿੱਥੇ ਨੂੰ ਜਾ ਰਿਹਾ ਰੋਡ ਉਹ? ਉਹ ਜਾਂਦਾ ਉੱਧਰ ਨੂੰ।
ਦੇਖ ਲਾਂਗੇ।
ਅੱਛਾ ਹਾਂ, ਫਲਾਈਓਵਰ ਇਹ ਸਾਰੇ ਟੋਟਲੀ ਫਲਾਈਓਵਰ ਆ ਤਾਂ।
ਹਾਂ ਹਾਂ, ਉਹ ਫਲਾਈਓਵਰ ਹੀ ਤਾਂ।
ਹਾਂ, ਸਾਰਾ
ਹਾਂ,
ਹਜੇ ਕੰਮ ਚੱਲ ਰਿਹਾ ਇਹਦਾ।
ਅੱਛਾ, ਬਣਿਆ ਨਹੀਂ ਹਾਲ।
ਅੱਛਾ, ਸ਼ਹਿਰ
ਨਹੀਂ ਚਲੋ ਪਹਿਲਾਂ ਇੱਧਰ ਆ ਜਾਓ। ਉਹ ਹੁਣ ਖੜ ਜਾਓ, ਹੁਣ ਜਦ ਆ ਗਏ ਹੁਣ ਤਸੱਲੀ ਕੇ ਘੁੰਮ ਲਿਓ। ਚਾਚੇ ਨੇ ਤਾਂ ਸੌਂ ਜਾਣਾ ਹੁਣ, ਉਹਨਾਂ ਨੂੰ ਪਤਾ ਲੱਗ ਗਿਆ ਬਸ।
ਮਿਊਜ਼ੀਅਮ ਆ, ਮਿਊਜ਼ੀਅਮ ਹੈ ਗਵਾਲੀਅਰ ਦਾ।
ਹਾਂ ਦੇਖਾਂਗੇ, ਖੜ ਜਾਓ ਹੁਣ। ਹੁਣ ਤੂੰ ਦੇਖ ਹੀ ਰਿਹਾ, ਤੇਰੀਆਂ ਕਿਹੜੇ ਅੱਖਾਂ ਮੁੰਦੀਆਂ ਹੋਈਆਂ ਸੀ, ਦੇਖ ਹੀ ਰਿਹਾ ਤੂੰ ਹੁਣ।
ਪਹਿਲਾਂ ਤਾਂ ਦੇਖੋ ਨਹੀਂ, ਮੈਂ ਕੁਛ ਹੋਰ ਕਾਹਨੂੰ ਫਿਰਦਾ ਤਾਂ ਵੀ ਕਿਆ ਦੇਖਾਂ।
ਅੱਛਾ, ਇਹ ਕਚਰੇ ਦਾ ਡੱਬਾ ਕਹਿੰਦੇ ਆ। ਅੱਛਾ, ਇੱਥੇ ਭਾਈ ਇਹ ਸਿਗਰਟ ਸੁਗਰਟ ਵਾਲਾ ਚੱਕਰ ਵੀ ਕਾਫੀ ਆ ਨਾ, ਇਹਨਾਂ ਨੂੰ ਕੋਈ ਰੋਕ ਠੋਕ ਨਹੀਂ। ਮੈਂ ਤਾਂ ਹੀ ਕਹਾਂ ਅਜੀਬ ਜੀ ਸਮੈਲ ਕਾਹਦੀ ਆ ਰਹੀ ਸੀ। ਪਹਿਲਾਂ ਆਪਾਂ ਟਿਕਟਾਂ ਵਾਲੇ ਕੋਲ ਚੱਲੀਏ ਮੇਨ ਯਾਰ, ਕੋਈ ਸਾਨੂੰ ਘੇਰ ਕੇ ਆਏ ਨਾ ਕਹਿ ਦੇਵੇ।
ਹਾਂ
ਇੱਧਰ ਹੈ ਟਿਕਟ ਵਾਲਾ ਵੈਸੇ ਬਣਾਇਆ ਬੋਰਡ ਜਿਹਾ ਹਨਾ
ਕਿੱਥੇ? ਨਹੀਂ ਆਹ ਕਿਹਾ ਸੀਗਾ ਸਰਪੰਚ ਸਾਹਿਬ।
ਇਸ। ਅੱਛਾ ਹਾਂ, ਵੀ ਟਿਕਟ ਘਰ ਹੈਗਾ।
ਮਾਨੀ ਸਿੰਘ ਮਹਿਲ ਹੈ ਨਾ, ਮਾਨ ਸਿੰਘ ਮਹਿਲ ਇਹ ਹੈ ਉਧਰ ਵਾਲਾ
ਮਾਨ ਸਿੰਘ ਮਹਿਲ ਹੈ ਇਹ। ਹਾਂ,
ਓਹੋ, ਸਾਡੇ ਗੁਆਂਢੀ ਦਾ ਮਾਨ ਦਾ।
ਮਾਨੇ ਦਾ।
ਮੈਂ ਵੀ ਕਹੀ ਜਾਵਾਂ, ਉਹ ਕਹਿੰਦਾ ਮੈਂ ਚ- ਦੋ ਵਾਰੀ ਜਾਂਦਾ
ਮੰਨੇ ਦਾ।
ਛੱਡ ਛੱਡ, ਥੋੜਾ ਜਿਹਾ ਜ਼ਿਆਦਾ ਹੀ ਉਹ ਕਰਦਾ ਨਾ।
ਮਹੀਨੇ ਚ, ਪਤਾ ਨਹੀਂ ਕਿਤੇ ਉਹ ਇੱਧਰ ਹੀ ਆਉਂਦਾ ਹੋਣਾ।
ਚਲ ਕਾਊਂਟਿੰਗ ਲੈ ਲਓ ਬਾਈ।
ਆਪਾਂ ਲੈ ਲਈਏ ਟਿਕਟਾਂ ਫਿਰ, ਹੁਣ ਬਾਅਦ ਚ ਦੇਖਦੇ ਆ ਨਾ।
ਹਾਂ ਕੱਢ, ਓਕੇ
ਬੰਦੇ ਚਾਰ ਆ ਆਪਾਂ ਬਾਈ।
ਚਾਰ ਆ
ਹਾਂ, ਫੜਾ ਬਾਈ ਨੂੰ।
ਲੈ ਫੜ, ਇਹ ਆ ਫੜ, ਚੱਕ ਬਟੂਆ ਤੇਰੇ ਹਵਾਲੇ ਮਿੱਤਰਾ।
ਪੱਚੀ ਜਗ੍ਹਾ
ਪੰਜ ਸੌ ਦਾ ਲੈ ਜਾ, ਪੰਜ ਸੌ ਤੇ ਲੈ ਜਾ।
ਪੰਜ ਸੌ ਕੱਢ
ਹਾਂ, ਛੋਟੇ ਨੋਟ ਨੂੰ ਹੱਥ ਨਹੀਂ ਪਾਈ ਦਿੰਦਾ ਕਦੇ ਵੀ।
ये आपकी अमानत।
ਜੇ ਹੁਣ ਤੈਨੂੰ ਮੰਨ ਲੈ ਮੇਰੀ, ਤੈਨੂੰ ਰਿਜ਼ਰਵ ਬੈਂਕ ਵਾਲੇ ਕਹਿ ਦੇਣ ਵੀ ਜਾ ਅੰਦਰ ਤੇ ਜਾ, ਵੀ ਜਾ ਕੇ ਝੋਲਾ ਨੋਟਾਂ ਦਾ ਭਰ ਲਿਆ।
ਹੂੰ
ਜੇ ਤੂੰ ਦਸ ਦਸ ਵਾਲੇ ਚੱਕਣ ਲੱਗ ਗਿਆ ਉੱਥੇ ਬਸ ਸੱਤ ਨਾ ਪੈਰੂ ਤੇਰੇ ਵਾਲਾ ਤਾਂ ਫਿਰ ਕੰਮ
ਹਾਂ, ਗੱਲ ਬਾਕੀ ਹੈ, ਸਹੀ ਹੈ।
ਹੈਂ। ਉਹ ਗੱਲ ਆ ਬਾਈ। ਲਓ ਜੀ, ਉਹ ਆ ਗਿਆ ਸਦਾਗਰ, ਕਿੱਥੇ ਗਿਆ?
ਕਾਲਾ ਤੋਂ ਆ ਫੜੋ ਚਾਰੇ ਟਿਕਟਾਂ
ਕਿੱਧਰ ਆ ਗਿਆ? ਹਾਂ, ਚਾਰ ਇੱਕ ਪਰ ਨਹੀਂ ਬਣਾਈ ਉਹਨਾਂ ਨੇ।
ਅਲੱਗ ਅਲੱਗ ਆ, ਬੰਦੇ ਬੰਦੇ ਚਾਰ ਨਹੀਂ ਹੈਗੇ ਆਪਾਂ।
ਅੱਛਾ, ਚਾਰਾਂ ਦੀ ਲੱਗ। ਅੱਛਾ, ਚਾਰ ਟਿਕਟਾਂ ਆ ਗਈਆਂ। ਕਿੰਨੇ ਦੇ ਕਿੰਨੇ ਦੀ ਲੱਤੀ?
ਆ ਫੜੋ ਜੀ ਪੱਚੀ ਰੁਪਏ ਟਿਕਟ।
ਪੱਚੀ ਰੁਪਏ ਟਿਕਟ। ਖੜਦਾ ਜੱਕਣਾ ਕੱਢੇ ਉਕਣੀ ਪਾਓ ਇੱਜ਼ਤ ਦੇ ਨਾਲ ਬਾਈ,
ਇੱਜ਼ਤ ਨਾ ਪਾਓ, ਸਹੀ ਗੱਲ। ਤੁਸੀਂ ਪਹਿਲਾਂ ਕਿਵੇਂ ਕੱਢੇ ਤੇ ਕਿਵੇਂ ਕੱਢੇ ਤੇ ਤੁਸੀਂ ਪਹਿਲਾਂ?
ਉਕਣੀ ਇੱਜ਼ਤ ਨਾਲ ਪਾਓ ਵਿੱਚ ਦੇ।
ਮੈਨੂੰ ਨਹੀਂ ਪਤਾ, ਮੈਂ ਤਾਂ ਇਹਨਾਂ ਤੋਂ ਫੜੇ ਤੇ ਇਹ ਤੇ ਪੁੱਛੋ ਜੀ,
ਇਹ ਵੀ ਗੱਲ ਠੀਕ ਹੈ। ਆਪਾਂ ਸਟਾਰਟਿੰਗ ਕਿੱਥੇ ਤੇ ਕਰਨੀ ਹੁਣ ਇਹ ਤਾਂ ਦੱਸੋ।
ਇੱਜ਼ਤ ਨਾਲ ਪਾਣੀ।
ਪਤਾ ਨਹੀਂ ਹੁਣ ਉਹ ਕਹਿੰਦੇ ਵੀ ਭੁੱਲ ਭੁਲਈਆ ਕਰਦਾ ਹੱਥੀ ਤੇ ਆਪਾਂ ਮੁੜ ਜਾਈਏ ਭੁੱਲ ਕੇ।
ਹਾਂ ਬਾ ਪਾ ਦੇ। ਕਿੰਨੇ ਚਾਰ ਸੌ ਦੇਖ ਲੈ, ਕਿੰਨੇ ਚਾਰ ਸੌ ਇੰਨਾ ਦੇਖ ਲਈ ਬਸ। ਪੱਚੀ ਰੁਪਏ ਟਿਕਟ ਆ ਨਾ। ਕੋਈ ਟਾਈਮ ਟੇਬਲ ਤਾਂ ਨਹੀਂ ਦੇਖਿਆ ਕਿੰਨੇ ਤੋਂ ਕਿੰਨੇ ਵਜੇ ਤੱਕ ਐਂਟਰੀ ਰਹਿਣੀ?
ਪੱਚੀ ਰੁਪਏ ਟਿਕਟ, ਕੋਈ ਟਾਈਮ ਟੇਬਲ ਨਹੀਂ ਹੈਗਾ ਇਹਦੇ ਪਰ।
ਇੱਜ਼ਤ ਨਾਲ ਵਿੱਚ ਪਾ ਦੇ। Very good job.
entry To close ਤੀਹ ਮਿੰਟ, ਪਤਾ ਨਹੀਂ ਕਿਆ ਕੋ ਲਿਖਿਆ ਪਤਾ ਆ ਕੀ ਲਿਖਿਆ ਵਾ।
ਹੂੰ
ਕਿਆ
ਇਧਰ ticket is valid from one.
ਚਲੋ ਬਾਅਦ ਚ ਦੱਸਦੇ ਹਾਂ ਤੁਹਾਨੂੰ ਜੀ।
ਚਲੋ ਚੱਲੀ ਫਿਰ ਇੱਧਰ ਚੱਲਦੇ ਪਹਿਲਾਂ।
ਚਲੋ ਐਂਟਰੀ ਯਾਰ ਫਿਰ ਹਨਾ।
ਆ ਯਾਰ
ਉਹ ਲਿਖਿਆ ਵਾ ਵਿਕਰਮ ਮਹਿਲ, ਜਹਾਂਗੀਰ ਮਹਿਲ, ਸ਼ਾਹਜਹਾਂ ਮਹਿਲ, ਮਹਿਲ ਬਣੇ ਹੋਏ ਅੰਦਰ ਇਹਨਾਂ ਦੇ।
ਕਿਤੇ ਲੱਗ ਲੱਗ
ਇਹਨਾਂ ਤੇ ਪੁੱਛ ਲਈਏ। ਪੁੱਛ ਕਿੱਧਰ से ਸਟਾਰਟ ਕਰਨਾ?
ਕਿਹਨੂੰ ਪੁੱਛੂਗਾ?
ਇਧਰ से ਸਟਾਰਟ ਕਰਾਂਗੇ ਬਾਈ।
ਪੁੱਛ ਲਾ, ਉਹ ਪੁੱਛ ਲਾ ਕਿ ਗਾਰਡ ਖੜਾ।
ਗਾਣਾ ਪੁੱਛਣਾ ਮਾੜਾ ਜਿਹਾ।
पहले तू जाके तो आ, खड़े हैं।
ਫਿਰ ਆ ਕਿਹੜੀ ਹੈ? ਆ ਕਿਹੜੀ ਹੈ?
नहीं नहीं, भैया के साथ नहीं।
ये टिकट इधर से स्टार्ट होगी बस।
ਇਹ ਕਿਆ,
हाँ, ये यहाँ चलेगा गुरुद्वारे के लेफ्ट राइट में सात मंदिर, तीली का मंदिर,
हाँ हाँ हाँ, चलेगा मंदिर, ठीक है।
वो अलग है, कर्ण महल, विक्रम महल।
अच्छा, वो अलग लेनी पड़ेगी टिकट।
हाँ जी, ये आप।
ਵਰਤਿਆ ਗਿਆ ਤਾਂ ਮੁਗਲਾਂ ਵੱਲੋਂ।
ਪੁਰਾਣੀ ਵਿਰਾਸਤ ਨੂੰ ਦੇਖਣ ਲਈ ਵੀ ਹੁਣ ਪੈਸੇ ਦੇ ਰਹੇ ਆ, ਪੁਰਾਣੀ ਵਿਰਾਸਤ ਦੇਖਣ ਲਈ
ਹਾਂ, ਪੈਸੇ ਦੇ ਰਹੇ ਸੀ ਆਪਣੀਆਂ ਵਿਰਾਸਤਾਂ ਦੇਖਣ।
ਇਹ
ਸਹੀ ਗੱਲ ਹੈ।
ਇਹੀ ਸਾਂਭੀਆਂ ਹੁੰਦੀਆਂ
ਸਾਡੀ ਵਿਰਾਸਤ ਇਹਨਾਂ ਨੇ ਕਬਜ਼ਾ ਕਰ ਲਿਆ। ਮਾਨ ਸਿੰਘ ਮਹਿਲ ਇੱਥੇ ਭੂਲ ਭੁਲਈਆ ਕਹਿੰਦੇ ਅੰਦਰ,
ਹਾਂ, ਹਾਂ,
ਉਰੇ।
ਛੇਤੀ ਛੇਤੀ ਇਹਦੇ ਅੰਦਰ ਅਟੈਕਿੰਗ ਤੇ ਕਰ ਸਕਦਾ ਕੋਈ ਵੀ। ਭੂਲ ਭੁਲਈਏ ਜੇ ਫਸ ਜਾਂਦੇ ਤੇ। ਪੱਚੀ ਰੁਪਏ ਐਂਟਰੀ ਫੀਸ ਇੱਥੇ ਦੀ।
ਪੱਚੀ ਰੁਪਏ।
तुमने डॉक्यूमेंट भेजे।
ਅੰਦਰ ਬਹੁਤ ਹਨੇਰਾ ਹੋਣਾ ਹੁਣ, ਇਹ ਨਹੀਂ ਪਤਾ ਲੱਗਣਾ। ਹੱਥ ਫੜ ਕੇ ਰੱਖਿਓ ਇੱਕ ਦੂਏ ਦੇ। ਹਾਂ, ਦੇਖਦੇ ਹਾਂ ਹੁਣ। ਇਹ ਇੱਥੇ ਦਾ ਹਨੇਰਾ ਹੋ ਗਿਆ ਸ਼ੁਰੂ। ਲੈ ਹੁਣ ਮੈਂ ਕਰਨਾ ਮੋਬਾਈਲ ਦੇ ਵਿੱਚ ਸ਼ੂਟ ਸਾਰਾ ਹੀ। ਲਓ ਜੀ, ਯਕੀਨ ਕਰੋ ਜਾਂ ਨਾ ਕਰਿਓ, ਉਹ ਤੁਹਾਡੀ ਵਿਸ਼ ਆ। ਕੋਈ ਦੱਸਣੇ ਵਾਲੇ ਦੱਸਣੇ ਵਾਲੇ ਇਹ ਗੱਲ ਦੱਸਦੇ ਆ ਵੀ ਇੱਥੇ ਸੰਗੀਤ ਚੱਲਦਾ ਹੁੰਦਾ ਤਾਂ ਇਹ ਏਰੀਆ ਦੇ ਵਿੱਚ ਬੈਠ ਕੇ ਕਹਿੰਦੇ ਵੀ ਸੰਗੀਤ ਘਰ ਗਾਉਣ ਤੇ ਤੇ ਜਿਹੜਾ ਉਹ ਏਰੀਆ ਹੈ ਉਹਦੇ ਵਿੱਚ ਬੈਠ ਕੇ ਮਹਾਰਾਣੀਆਂ ਥੱਲੇ ਨੂੰ ਤੱਕਦੀਆਂ ਹੁੰਦੀਆਂ ਸੀਗੀਆਂ, ਕਿਉਂਕਿ ਮਹਾਰਾਣੀਆਂ ਜਿਹੜੀਆਂ ਮੰਨ ਲਓ ਵੀ ਕਿਸੇ ਦਾ ਮੂੰਹ ਨਹੀਂ ਤੇ ਦੇਖਦੀਆਂ ਨਾ ਉਹ ਮ- ਮਤਲਬ ਕਿਸੇ ਦਾ ਮਹਾਰਾਣੀਆਂ ਨਹੀਂ, ਮਹਾਰਾਣੀ ਦਾ ਕੋਈ ਮੂੰਹ ਨਹੀਂ ਤਾਂ ਦੇਖ ਸਕਦਾ।
ਹੂੰ ਨਾ।
ਜਿਹਨੇ ਨੱਚਣਾ ਗਾਉਣਾ ਇੱਥੇ ਥੱਲੇ ਐ ਨੱਚੀ ਗਾਈ ਜਾਣਾ ਆਪਣਾ। ਉਹ ਜੇ ਉਹਨੇ ਮੂੰਹ ਉੱਪਰ ਨੂੰ ਚੱਕ ਲਿਆ, ਉਹਦੀ ਗਰਦਨ ਵੀ ਜਿਹਦੇ ਹੋਰ ਪਾਸੇ ਜਾਂਦੀ ਸੀ।
ਅੱਛਾ,
ਇਹ ਗੱਲ ਹੈ। ਆਹ ਉਹ ਪੋਜੀਸ਼ਨ ਵਾਲਾ ਏਰੀਆ ਹੈ, ਮੈਂ ਕਿਸੇ ਵੀਡੀਓ ਵਿੱਚ ਦੇਖਿਆ ਸੀ ਤੇ ਮੀਨਾਕਾਰੀ ਦੇਖਣ ਵਾਲੀ ਹੈਗੀ ਇੱਥੇ।
ਗੱਲ ਪੱਕੀ ਹੈ ਜੀ, ਮੀਨਾਕਾਰੀ ਤਾਂ ਬਹੁਤ ਵਧੀਆ, ਸਾਰੇ ਕੱਲੀ ਕੱਲੀ ਕੜੀ ਕਰਕੇ ਬਣਾਈ ਹੋਈ ਹੈ।
ਦੇਖੋ, ਐਨ ਗੱਲਬਾਤ ਹੈ ਕੋਈ। ਤੇ ਆਹ ਕੁੰਡੀਆਂ ਦੇ ਵੀ ਦੱਸਿਆ ਤਾਂ ਉਹਨਾਂ ਨੇ ਕੁਛ, ਕੁੰਡੀਆਂ ਦਾ ਵੀ ਸਿਸਟਮ ਦੱਸਿਆ ਤਾਂ ਇਹਨਾਂ ਨੇ ਕੁਛ, ਪਤਾ ਨਹੀਂ ਹੈਗੀ ਸੀ ਕੋਈ ਗੱਲ ਇੱਥੇ ਕੁਛ। ਆ ਰਿਹਾ ਆ ਸਾਰੇ ਪਰਦੇ ਪੁਰਦੇ ਕੁੰਡੀਆਂ ਦਾ ਚੱਕਰ ਆ ਇਹ। ਹੂੰ ਆ ਬਾਈ ਗਾਈਡਰ ਇਹ ਆ, ਇਹ ਗਾਈਡ ਕਰਦਾ ਸਾਰਿਆਂ ਨੂੰ। ਇਹ ਪੁੱਛ ਲੈ ਇਹਨੂੰ, ਗਾਈਡਰ ਪੁੱਛੋ ਕਿਆ ਕਿਆ ਕੀ ਫੀਸ ਆਪਣੀ।
ਕਾਲੀ
मेरे को नहीं पता, मैं तो टूरिस्ट हूँ मैं तो।
ਅਰੇ ਤੁਸੀਂ ਵੀ ਟੂਰਿਸਟ ਆ? ਪਰ ਮੈਂ ਦੇਖਣਾ ਬੜੀ ਗੌਰ ਗੱਲ ਦੇਖਦਾ ਗਾਈਡਰ, ਮੈਂ ਤਾਂ ਗਾਈਡਰ ਹੀ ਲੱਗਿਆ। ਚਲੋ ਐਂਟਰੀ ਲਈਏ ਆਪਾਂ ਹੁਣ ਅੱਗੇ।
ਬਾਈ ਟੂਰਿਸਟ ਦਾ ਉਹ ਮੈਂ ਦੇਖਣ ਲੱਗਾ, ਤਾਂ ਹੀ ਪਤਾ ਕਿੱਧਰ ਹੋ ਗਿਆ।
ਲਓ ਜੀ, ਵਾਹ ਜੀ ਵਾਹ, ਦੇਖ ਤਾਂ ਤੇਰੇ ਨਾਲ ਕਿਆ ਪੱਥਰ ਨੂੰ ਘੜ ਘੜ ਕੇ ਉਹ ਦੇਖ ਲੈ ਤੂੰ ਕਿੱਕਣਾ ਬਣਾਇਆ ਉਹ ਸੱਪ ਦੇ ਵਾਲਾਂ ਵਾਲਾ ਉੱਪਰ।
ਯਾਰ ਗੱਲ ਹੈ। ਹਾਂਜੀ,
ਇਹ ਵੀ ਗੱਲ ਹੈ ਯਾਰ ਕੋਈ। ਲੈ ਹਾਂ ਲੈ ਦੇਖ ਕਿਆ ਚੀਜ਼ ਹੈ, ਲੈ
ਇੱਥੇ ਬੈਡਮਿੰਟਨ ਖੇਡਦੇ ਹੁੰਦੇ ਸੀ,
ਉਹਦੇ ਉੱਧਰ ਬੈਡਮਿੰਟਨ ਵਾਲਾ ਗਰਾਊਂਡ ਲੱਭ ਲਿਆ ਉਹਨੇ।
ਸੰਗਲ ਬਣਾਇਆ। ਉਹ ਜਾਣ ਜਾ ਕੇ ਫਾਲਤੂ ਝੂਠ ਨਾ ਬੋਲ ਕੁਛ, ਜੇ ਤੈਨੂੰ ਪਤਾ ਤਾਂ ਬੋਲੀ। ਮਾਨ ਸਿੰਘ ਮਹਿਲ, ਕੁੰਡੀਆਂ ਕਾਂਡੀਆਂ ਜੇ ਕਾਫੀ ਕੁਛ ਲਾਇਆ ਵਾਲਾ ਹੈਂ। ਹਾਂ ਹਾਂ, ਉਰੇ ਵੀ ਉਰੇ ਵੀ ਸਿਸਟਮ ਤਾਂ ਕੋਈ, ਇਹ ਵੀ ਸਿਸਟਮ ਹੈ ਕੋਈ। ਹਾਂ, ਇਹਦੇ ਚ ਨੂੰ ਖੜ ਕੇ ਪਤਾ ਨਹੀਂ ਦੇਖਣੇ ਵਾਲਾ ਹੈ ਯਾਰ ਗੱਲ ਕੋਈ ਹੁਣ, ਪਰ ਪਤਾ ਨਹੀਂ ਗਾਈਡਰ ਦੇਖੋ ਯਾਰ ਕੋਈ ਦੇਖਣਾ ਪੈਣਾ। ਆਹ ਦੇਖ ਲਓ ਪੱਥਰ ਦੀ ਛੱਤ ਹੈ, ਟੋਟਲ ਪੱਥਰ ਵੱਢ ਵੱਢ ਕੇ ਲਾਏ ਹੋਏ ਆ ਇਹ।
ਥੋੜੇ ਲਾਇਆ, ਪੱਕੀ ਗੱਲ ਹੈ।
ਦੇਖ ਲੈ ਪੱਥਰ ਆ ਇਹ। ਵਾਹ ਜੀ ਵਾਹ। ਇਹ ਇੱਥੇ ਨੂੰ ਕਹਿੰਦਾ ਕੁਛ ਹੈਗਾ, ਘੁੰਮ ਕੇ ਆ ਚੱਲ ਇਹਦੇ ਵਿੱਚ ਨੂੰ ਵੜ। ਹਾਂ, ਮੁੰਡਾ ਵੀ ਗਿਆ ਆਪਣਾ। ਉਹ ਇੱਥੇ ਬੈਠ ਨਹੀਂ ਬੈਠ ਬੈਠੀ ਉਹਨੇ ਮੜ ਜੱਗ ਸਦਾਗਰ ਸਦਾਗਰ ਉਹਨੇ ਬੈਠੀ। ਹਾਂ, ਇੱਥੇ ਇੱਥੇ ਤੇ ਬੈਠ ਕੇ ਦੇਖਣਾ ਦੇਖ, ਔਰ ਤੇ ਨੱਚਦੇ ਗਾਉਂਦੇ ਹੋ ਸਕਦਾ ਵੀ ਇੱਥੇ ਇਹ ਪ੍ਰੋਜੈਕਟ ਹੋਵੇ, ਮੰਨ ਲੈ। ਕਿਆ
ਐ ਤਾਂ ਉਹ ਕਹਿੰਦੇ ਹੁੰਦੇ ਜਦ ਲੁਕ ਜਾਂਦਾ ਬੰਦਾ ਕਹਿੰਦਾ ਝਾਤ।
ਇਹ ਵੀ ਤੇਰੀ ਮਾਰਦਾ ਗੱਲਾਂ। ਉਹ ਹੈ ਯਾਰ ਕੋਈ ਦੱਸੋ, ਗਾਈਡਰ ਤਾਂ ਲੱਭ ਲਓ ਕੋਈ, ਗਾਈਡਰ ਅੰਦਰ ਹੈਗੇ ਆ।
ਇਹ ਚਾਰ ਵਜੇ ਦੇ ਐਂ ਖਾਲੀ ਹੈ।
ਚਲੋ ਯਾਰ, ਸਾਨੂੰ ਕੋਈ ਦੱਸਣ ਵਾਲਾ ਹੀ ਨਹੀਂ ਮਿਲਦਾ ਹੈਗਾ ਕਿਆ ਕਿਆ ਇੱਥੇ। ਲੈ ਦੱਸ ਹੁਣ ਕਿੱਕਣਾ ਘੜ ਘੜ ਕੇ ਇਹਨਾਂ ਨੇ। ਆਹ ਗੱਲ ਸੁਣ ਲੈ, ਆਹ ਹਾਥੀ ਨੂੰ ਇੱਕ ਨੂੰ ਘੜਨ ਨੂੰ, ਉਹ ਵੀ ਪੱਥਰ ਦੇ ਵਿੱਚ, ਤੇ ਕਿੰਨਾ ਟਾਈਮ ਲੱਗਿਆ ਹੋ ਸਕਦਾ।
ਸਹੀ ਗੱਲ ਹੈ। ਨਾਲੇ ਹਾਥੀ ਦੀ ਫਿਟਨੈਸ ਦੇਖੋ ਕਿੰਨੀ ਵਧੀਆ।
ਫਿਟਨੈਸ ਹੈ ਨਾ ਹਾਥੀ ਦੀ ਪੂਰੀ।
ਹਾਂ, ਪੂਰਾ ਜਿਮ ਚੱਲਦਾ ਹੈ।
ਲੈ ਕਿੰਨੇ ਕੁ ਰੁਪਈਏ ਲਾਏ ਹੋਣਗੇ,
ਨਹੀਂ
ਕਿੰਨੇ ਕੁ ਰੁਪਈਏ ਲਾਏ ਹੋਣਗੇ। ਮੋਰ ਵੀ ਦੇਖੋ ਉਧਰ, ਮੋਰ ਇੱਧਰ ਦੇਖੋ, ਪੀਕੌਕ ਆ ਲੈ।
ਦੇਖੋ, ਸਪੋਰਟ ਦੀ ਸਪੋਰਟ ਮੀਨਾਕਾਰੀ ਮੀਨਾਕਾਰੀ ਹੈ, ਸਪੋਰਟ ਦੀ ਸਪੋਰਟ ਮੀਨਾਕਾਰੀ ਦੀ ਮੀਨਾਕਾਰੀ।
ਹੈਂ, ਹਾਂ, ਮੀਨਾਕਾਰੀ ਮੀਨਾਕਾਰੀ, ਸਪੋਰਟ ਦੀ ਸਪੋਰਟ ਆ। ਦੇਖ ਲੈ, ਇਹੀ ਤਾਂ ਚੀਜ਼ ਆ ਗੱਲਾਂ। ਫਿਰ ਇਹ ਬਾਈ ਦਿਮਾਗੀ ਸਾਡੇ ਨਾਲ ਤੇ ਬੜੇ ਤਕੜੇ ਤਕੜੇ। ਇਹਦਾ ਇਹਦਾ ਵੀ ਮਹੱਤਵ ਹੈ ਕੋਈ, ਇਹਦਾ ਮਿੱਤਰ ਹੈ, ਇਹਦਾ ਪਤਾ ਨਹੀਂ ਆਪਾਂ ਨੂੰ। ਇਹ ਵੀ ਗੱਲ ਹੈ ਕੋਈ, ਹੁਣ ਮੈਨੂੰ ਦਿਮਾਗ 'ਚ ਨਹੀਂ ਆ ਰਿਹਾ ਕੁਝ ਵੀ।
ਅੱਛਾ
ਮੈਨੂੰ ਐਂ ਲੱਗੀ ਜਾਂਦਾ ਵੀ ਮੈਂ ਕਿਤੇ ਪਿਛਲੇ ਜਨਮ ਦਾ ਹੈਗਾ ਤਾਂ ਉਰੇ ਕੋਈ ਲੱਗਿਆ ਪਤਾ ਕੁਛ।
ਅੱਛਾ, ਕੋਈ ਦਰਬਾਨ ਦਰਬਾਨ ਤੇ।
ਹਾਂ, ਹੋ ਸਕਦਾ। ਮੈਂ ਤੁਹਾਨੂੰ ਦੱਸਤਾ, ਮੈਨੂੰ ਮੈਨੂੰ ਯਾਦ ਆ ਰਿਹਾ ਹੈ ਕੁਛ ਇਹ।
ਹਾਂ,
ਸੱਚੀ ਗੱਲ ਕਰਾਂ, ਮੈਂ ਝੂਠ ਨਹੀਂ ਕਹਿੰਦਾ, ਇਹ ਚੀਜ਼ ਹੈ ਕੋਈ ਇਹ।
ਫਿਰ ਕੋਈ ਨਕ ਉਹ ਤਾਂ ਨਹੀਂ ਹੈਗਾ, ਨਕਸ਼ਾ ਨੁਕਸ਼ਾ ਤਾਂ ਨਹੀਂ ਹੈਗਾ?
ਹੁਣ ਮੈਨੂੰ ਨਹੀਂ ਪਤਾ ਕਿਆ ਚੀਜ਼ ਹੈ, ਹੈ ਕੁਛ ਬਸ ਇਹ।
ਹੂੰ ਹੂੰ।
ਹਾਂ, ਆ ਜਾਓ।
ਭਾਈ ਫਿਰ ਅੰਦਰ ਵਾਲੀ ਆਪਣੀ ਜਗਾਓ ਨਾ ਯਾਦ ਆ।
ਮੁੱਕ ਗਿਆ ਯਾਰ, ਹੁਣ ਮੈਨੂੰ ਫਿਰ ਸਾਧਨਾ 'ਤੇ ਬੈਠਣਾ ਪੈਣਾ, ਫਿਰ ਤੁਸੀਂ ਕਹਿਣਾ ਉੱਠਦਾ ਨਹੀਂ ਹੁਣ ਇਹ।
ਨਾ ਚੱਲ ਰਹਿਣ ਦੇ ਯਾਰ, ਆਪਾਂ ਪਹਿਲਾਂ ਹਜ਼ੂਰ ਸਾਹਿਬ ਜਾ ਕੇ ਬਹਿਨੇ ਸਾਹਿਬ।
ਹਾਂ, ਸ਼੍ਰੀ ਹਜ਼ੂਰ ਸਾਹਿਬ ਜਾਣਾ ਪੈਣਾ ਮੈਨੂੰ। ਆ ਵੜ ਗਿਆ ਅੰਦਰ। ਹਾਂ, ਇਹ ਇੱਥੇ ਤੇ ਕਰਕੇ ਐਂਟਰੀ ਉੱਥੇ।
ਭੂਲ ਭੁਲਈਆ ਸ਼ੁਰੂ।
ਅੱਛਾ, ਭੂਲ ਭੁਲਈਏ ਚ ਆ ਗਏ ਆਪਾਂ ਹੁਣ। ਹੁਣ ਦੇਖੂੰਗਾ ਕੁਛ ਉੱਤੇ। ਚਲੋ ਨਿਕਲੋ ਪਿੱਛੇ ਪਹਿਲਾਂ, ਅੰਦਰ ਵਾਲੇ ਨੂੰ ਨਿਕਲਣ ਤੋਂ ਬਾਹਰ।
ਹਾਂ ਹਾਂ।
ਤੇਰੇ ਵਾਲੇ ਕੈਮਰੇ 'ਚ ਤਾਂ ਦਿਖਣਾ ਨਹੀਂ ਕੁਛ ਵੀ ਅੰਦਰ। ਉਹ ਨਹੀਂ ਰਹੇ, ਤਾਂ ਹੀ ਤਾਂ ਮੈਂ ਮੋਬਾਈਲ ਚੱਕਿਆ ਹੁਣ। ਮੋਬਾਈਲ 'ਚ ਨਹੀਂ ਦੇਖਣਾ ਸਾਰਾ ਕੁਛ। ਹਾਂ, ਇਹ ਭੂਲ ਭੁਲਈਆ ਤਾਂ ਨਹੀਂ ਲੱਗਦਾ ਮੈਨੂੰ। ਉਹ ਹਾਂ, ਅੱਛਾ, ਆਹ ਦੇਖ ਲੈ ਯਾਰ, ਤੂੰ ਮੈਨੂੰ ਐਂ ਦੱਸ ਬਾਈ, ਆ ਕਿੱਕਣਾ ਘੜਿਆ ਹੋਣਾ ਨੇ ਯਾਰ ਪੱਥਰ।
ਆ ਜਾਓ, ਆ ਜਾਓ, ਆ ਜਾਓ।
ਵਾਹਿਗੁਰੂ, ਸਾਰੇ ਹੀ ਪੱਥਰ ਦਾ ਜੁਗਾੜ ਨਾਲ ਇੱਕ ਹੋਰ ਵੀ ਹੋਰ। ਉਹ ਮੇਰੀ ਗੱਲ ਤਾਂ ਸੁਣ, ਥੱਲੇ ਨਾ ਜਾਣਾ, ਹਰ ਰੁਕ ਜਾ, ਪਹਿਲਾਂ ਇੱਧਰ ਵਾਲੇ ਚ ਚਲੋ।
ਬਾਅਦ ਚ ਯਾਦ ਰਹਿ ਜੂਗਾ ਆਪਾਂ ਨੂੰ।
ਉਹ ਆ ਜਾ ਹੁਣ ਤੂੰ। ਭੁੱਲ ਭੁਲਈਏ ਦਾ ਮਤਲਬ ਕਿਆ ਹੁੰਦਾ? ਆ ਵੀ ਚੜਨੇ ਨੂੰ ਹੈਗਾ ਉੱਪਰ ਜੁਗਾੜ ਬੰਦ ਕਰਕੇ ਭਾਈ, ਜਿੰਦਾ ਲਾ ਕੇ, ਪੱਕਾ ਹੀ ਜਿੰਦਾ ਲਾਤਾ ਇਹਨਾਂ ਨੇ। ਹਾਂ, ਇੱਧਰ ਵੀ ਪੱਕਾ ਹੀ ਜਿੰਦਾ ਲੱਗ ਗਿਆ। ਆ ਲੈ, ਵਾਹ ਜੀ ਵਾਹ।
ਸਾਰੇ ਪਾਸੇ ਅਲੱਗ-ਅਲੱਗ ਤਰ੍ਹਾਂ ਦੇ ਬਣਾਏ ਹੋਏ।
ਦੇਖ ਲੈ ਆਹ ਡਿਜ਼ਾਈਨ, ਆਹ ਡਿਜ਼ਾਈਨ ਕਿਤੇ ਮਾੜਾ ਹੀ ਹੈ ਇਹਦਾ, ਹਨਾ? ਆਹ ਲੈ ਦੇਖ ਲੈ ਜਾਲੀ, ਕਿੱਕਣਾ ਪੱਥਰ ਨੂੰ ਘੜਿਆ ਹੋਣਾ ਜਦ ਕਿਹੜੇ ਮਸ਼ੀਨਾਂ ਦੀਆਂ ਯਾਰ, ਇੱਕ ਗੱਲ ਹੈ, ਫਰਕ ਹੈ ਬਾਈ ਜੀ ਇਹ ਬਹੁਤ ਚੀਜ਼ਾਂ ਦਾ।
ਐਨ ਕੱਟ ਕੱਟ। ਹਾਂ।
ਉਹ ਦੇਖੋ ਉੱਪਰ, ਕਿਆ ਬਾਤ ਹੈ, ਕਿਆ ਬਾਤ ਹੈ।
ਚਲੋ ਆਜੋ, ਇੱਧਰ ਦੇਖੋ ਕਿਆ ਕੁਛ ਹੈ। ਹੂੰ
ਮੈਨੂੰ ਤਾਂ ਸਮਝ ਨਹੀਂ ਆਈ ਯਾਰ, ਕਿੱਥੇ ਸੋਫੇ ਲਾਉਣਾ, ਕਿੱਥੇ ਕਿਆ ਲਾਉਣਾ, ਕੁਛ ਹੈਗਾ ਨਹੀਂ।
ਹਾਂ, ਔਰ ਸੋਫੇ ਸਾਫੇ ਵਾਲਾ ਚੱਕਰ ਤਾਂ ਨਹੀਂ ਹੈਗਾ। ਇੱਥੇ ਨੂੰ ਦੇਖ, ਜਿਹੜੀ ਆਹ ਗਲੀ ਹੈ ਇੱਥੇ ਨੂੰ ਬੰਦੂਕ ਚੱਲਦੀ ਸੀ। ਹੁਣ ਮੈਂ ਹੀ ਕਹਿ ਸਕਦਾ ਔਰ ਹੋਰ ਕਿਆ ਕਹਿ ਸਕਦਾ।
ਬਾਈ ਥੱਲੇ ਤਾਂ ਸ਼ਹਿਰ ਆ।
ਹੈਂ, ਸ਼ਹਿਰ ਦਿਖਦਾ ਫਿਰ ਠੀਕ ਹੈ, ਕੋਈ ਅਟੈਕ ਨਾ ਕਰੇ, ਇੱਥੇ ਨੂੰ ਦੇਖਦੇ ਤੇ ਫਿਰ। ਹਾਂ,
ਲਾ ਦੋ ਮਗਰ ਸਾਰਾ ਨਿਕਲ ਸੀ ਨੇ।
ਉੱਥੇ ਨੂੰ ਕਹਿੰਦੇ ਭਾਈ ਜੇ ਕਹਿੰਦੇ ਵੀ ਕੋਈ ਅਟੈਕ ਨਾ ਕਰੇ ਕਿਧਰੇ ਪਾਸੇ ਤੇ। ਹਾਂ, ਇਹ ਚ ਦੂਰਬੀਨ ਫਿੱਟ ਕਰੀ ਵੀ ਹੁੰਦੀ ਸੀ
ਉਹ ਦੇਖੋ ਗੋਲੀ ਵਾਸਤੇ ਦੂਰਬੀਨ ਨਹੀਂ, ਉਹਦੇ ਬੰਦੂਕ ਭਰਿਆ ਉੱਤੇ ਹੋਣੀ ਆ ਭਰਾ।
ਕਿਆ, ਦੂਰਬੀਨ ਫਿੱਟ ਸੀ ਉੱਥੇ। ਵਾਹ, ਆਹ ਚੀਜ਼ ਦੇਖੋ,
ਬਾਈ ਯਾਰ, ਮੈਂ ਤਾਂ ਸਾਫ਼ ਗੱਲ ਦੱਸਾਂ ਤੁਹਾਨੂੰ, ਇਹ ਮਹਿਲ ਸਹੀ ਨਹੀਂ ਹੈਗਾ।
ਇੱਥੇ ਆ ਕੇ ਹੁਣ ਕੁਛ ਹੋਰ ਹੋ ਗਿਆ। ਹਾਂ,
ਇਹ ਮਹਿਲ ਸਹੀ ਨਹੀਂ ਹੈਗਾ।
ਇਹ ਮਹਿਲ ਉਹਨਾਂ ਨੂੰ ਪਤਾ ਜਿਹਨੇ ਬਣਾਇਆ ਵੀ ਕਿਉਂ ਬਣਾਇਆ, ਕਿਸ ਲਈ ਬਣਾਇਆ, ਇਹ ਇਹਦਾ ਕੀ ਪਰਪਸ ਹੈ। ਆ ਜਾਓ, ਆਪਾਂ ਹੁਣ ਦੇਖਿਆ ਚੱਕ ਕੇ ਲਾਈਟਿੰਗ ਵਾਲਾ ਸਿਸਟਮ ਜਾ। ਆ ਜਾਓ, ਨੀਚੇ ਚੱਲਦੇ ਹਾਂ ਹੁਣ। ਵਾਹ ਜੀ ਵਾਹ, ਹਾਂ ਹਾਂ, ਪੂਰਾ ਨਜ਼ਾਰੇ ਵਾਲਾ ਕੰਮ ਆ ਜਾ, ਦੇਖਣ ਵਾਲੀ ਗੱਲਬਾਤ ਆ।
ਇਹ ਨਜ਼ਾਰੇ ਵਾਲਾ ਕੰਮ ਹੈ।
ਚਲੋ ਆ ਜਾਓ, ਨਿਕਲੋ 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 ਬਾਹਰ ਮਕਾਨੋਂ ਸੇ। ਇੱਥੇ ਥੱਲੇ ਚੱਲਦੇ ਹਾਂ ਜੀ ਹੋਰ।
ਹੈਗਾ ਮੇਰੀ ਗੱਲ ਸੁਣ, ਇੱਧਰ ਇੱਧਰ ਵੀ ਆ ਭਾਈ, ਉਹਦੇ ਉਧਰ ਨੂੰ ਜਾਂਦੇ, ਵਿੱਚ ਨੂੰ ਵੜਦੇ ਇੱਕ
ਆ ਜਾਓ। ਕਿਆ ਚੀਜ਼ ਹੈ ਉਹ? ਖਰਚਾ ਪਹਿਲਾਂ ਆ ਤੱਕ ਕ੍ਰਾਸ ਕਰੇ ਹੀ, ਮੁੜ ਕੇ ਫਿਰ ਇੱਧਰ ਨੂੰ ਆਉਣਾ ਮੁਸ਼ਕਲ ਹੋਣਾ। ਤੂੰ ਥੱਲੜਾ ਦੇਖਿਆ ਪੋਰਸ਼ਨ
ਪਹਿਲਾਂ ਕ੍ਰਾਸ।
ਪਹਿਲਾਂ, ਥੱਲੜਾ ਪੋਰਸ਼ਨ ਤਾਂ ਦੇਖ ਲਓ ਨਾ, ਫਿਰ ਵਾਪਸੀ ਚ ਦੇਖ ਲਾਂਗੇ। ਖੜ ਜਾ ਵੀਰੇ, ਰੁਕ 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 ਰੁਕ। ਮੈਂ ਬਹੁਤ ਤਕੜਾ ਬੰਦਾ, ਮੇਰੇ ਜੀ ਦਿਖਦਾ ਨਹੀਂ।
ਹੈ ਖਾਸਾ ਬੜਾ ਬੰਦਾ, ਇਹਨੇ ਕਿਹੜਾ ਹੌਬੀ ਦਾ ਨਹੀਂ ਦੇਖਿਆ ਇਹ।
ਹਾਂ, ਵਾਹ ਜੀ ਵਾਹ, ਵਾਹ ਜੀ ਵਾਹ।
मैंने क्या गलत बोली है? ਇਹ ਪੰਜਾਬ ਦੇ ਨਹੀਂ ਲੈ ਕੇ ਪੰਜਾਬ ਦੇ ਕਹਿੰਦਾ ਮੈਂ ਖਾਸਾ ਬੜਾ ਬੰਦਾ ਆ।
ਲੈ ਬਾਈ, ਆ ਦੇਖੋ ਇੱਥੇ ਨੂੰ ਬੰਦੂਕਾਂ ਚੱਲਦੀਆਂ ਸੀ ਉਹਨਾਂ ਨੂੰ।
ਬਾਈ ਦੇ ਪਿੱਛੇ ਲੈ ਕੇ ਆ ਦੇਦਾ ਟਿਕਟ। ਤੇ ਇਹ ਬਾਈ ਮੈਨੂੰ ਕਹਿੰਦਾ ਸੀ, ਕਹਿੰਦਾ ਪਿੱਛੇ ਸੇ ਟਿਕਟ ਲੈ, ਮੈਂ ਪਿੱਛੇ ਤੇ ਲਾਉਂਗਾ, ਤੁਹਾਡੇ ਟੈਨਸ਼ਨ ਨਾ ਲਓ।
ਹੈਂ, ਆ ਲੈ, ਆ ਦੇਖੋ ਇਹ ਕਿਆ ਬਾਤ ਹੈ। ਇੱਥੇ ਥੋੜ੍ਹਾ ਚਾਨਣਾ ਕਰਤਾ ਇਹਨਾਂ ਨੇ। ਇਹ ਮੈਂ ਤੈਨੂੰ ਇੱਕ ਗਾਰੰਟੀ ਗੱਲ ਦੱਸਦਾ, ਜਿਸ ਤਰੀਕੇ ਕੇ ਇਹ ਤਿਆਰ ਕੀਤਾ ਵਾ, ਇੱਥੇ ਪੂਜਾ ਵਗੈਰਾ ਕਰਦੇ ਹੋਣਗੇ।
ਹਨੇਰਾ ਬਹੁਤ ਆ ਯਾਰ, ਦੇਖਣਾ ਕੱਖ ਵੀ ਨਹੀਂ ਹੈਗਾ।
ਤੈਨੂੰ ਤਾਂ ਹੁਣ ਦਿਖਣਾ ਨਹੀਂ, ਮੈਨੂੰ ਦਿਖਦਾ। ਇੱਧਰ ਸੁਣ ਮੇਰੀ ਗੱਲ, ਜਿਸ ਤਰੀਕੇ ਨਾਲ ਉੱਪਰ ਤਿਆਰੀ ਕਰੀ ਵੀ ਹੈ, ਇੱਥੇ ਪੂਜਾ ਵਗੈਰਾ ਹੁੰਦੀ ਹੋਊਗੀ ਪੱਕੀ।
ਹਾਂ।
ਨਾ ਪੱਥਰ ਨਹੀਂ ਜਲਾਇਆ ਵਾ ਉੱਪਰ, ਕੁਛ ਤਰੀਕਾ ਹੀ ਇਹੋ ਜਿਹਾ ਕਰਿਆ ਵਾ ਯਾਰ, ਮੰਦਰ ਟਾਈਪ ਹੈ ਇਹ। ਆਰੇ ਹਰ ਘੰਟੀ ਜੋ ਕਿੱਡੀਆਂ ਕਿੱਡੀਆਂ ਹੁਣ ਲਾਈਆਂ ਵੀਆਂ ਉਹ ਯਾਰ। ਇੱਕ ਉਹਨਾਂ ਨੇ ਲੋਹਾ ਵੈਲਡ ਵਾਲਾ ਦਾ ਕੰਮ ਜਦ ਵੈਲਡਿੰਗ ਵਾਲਾ ਦਾ ਕੰਮ ਹੀ ਨਹੀਂ ਤਾਂ ਹੈਗਾ ਯਾਰ।
ਵੈਲਡਿੰਗ ਥੋੜੀ ਕਰੀ ਹੋਈ ਆ।
ਹਾਂ,
ਵੈਲਡਿੰਗ ਦਾ ਪਤਾ ਕਿਆ, ਉਹ ਗਰਮ ਕਰਕੇ ਵੈਲਡ ਕਰਦੇ ਹੋਣੇ।
ਢਾਲ ਹੈ, ਢਾਲਿਆ ਵਾ ਉਹਨਾਂ ਨੇ ਹਨਾ।
ਹਾਂ
ਹਾਂ, ਕਿਆ ਉਧਰ ਵੀ ਕਿਤੇ ਵੜ ਗਿਆ, ਜਾ ਕੇ ਦੇਖੀ ਯਾਰ। ਗੱਲ ਗੱਲਬਾਤ ਤਾਂ ਹੈਗੀ ਆ ਕੋਈ। ਉਹ ਇੱਧਰ ਨੂੰ ਵੀ ਥੱਲੇ ਨੂੰ ਆ, ਦੇਖੋ ਚਾਨਣਾ ਜਿਹਾ ਕਿੰਨਾ ਏ।
ਆ ਜਾ ਤੂੰ ਆਏ
ਉਹ ਖੜਤਾ ਜਹਾ ਆ ਦੇਖ, ਉਰੇ ਵੀ ਬੋਲਦੇ ਆ। ਉਹ ਥੱਲੇ ਤੇ ਕ੍ਰਾਸਿੰਗ ਵੀ ਹੈ ਤੇਰੇ ਨਾਲ ਕਿਆ
ਹਵਾ ਦੀ।
ਲਾਈਟਿੰਗ ਦੀ, ਹਵਾ ਦੀ ਕ੍ਰਾਸਿੰਗ ਫੁੱਲ ਥੱਲੇ ਤੇ ਲੈ ਕੇ ਉੱਪਰ ਤੱਕ, ਵਿਚਾਲੇ ਕੰਧਾਂ ਤੇ ਉਹ ਛੱਡਿਆ ਹੋਇਆ ਗੈਪ।
ਕਿਆ ਬਾਤ ਹੈ ਬਾਈ।
ਇਹ ਕਿਆ ਗਰਮ ਹੁੰਦੇ ਹੋਣੇ, ਮੈਨੂੰ ਐ ਦੱਸ। ਇਹ
ਹਾਂ, ਇਹ ਕਿੱਥੇ ਗਰਮ ਹੁੰਦੇ ਹੋਣੇ?
ਇਹ ਤਾਂ ਠੰਡੇ ਮਹਿਲ ਕਹਿ ਸਕਦੇ ਇਹਨਾਂ ਨੂੰ। ਹੁਣ ਹਾਂ ਇੱਧਰ ਦੇਖੀ, ਚੱਲ ਆਪਾਂ ਵੀਡੀਓ ਤਾਂ ਬਣਦੀ ਜਾਂਦੀ ਹੋਵੇ, ਪਤਾ ਕਰੀ ਜਾਣਾ ਵੀ ਇੱਧਰ ਨੂੰ ਮੁੜ ਜੇ, ਹੁਣ ਐ ਮੁੜਦਾ ਰਸਤਾ। ਹੂੰ ਹਾਂ, ਸ਼ਾਬਾਸ਼।
ਲੈ ਇਹੀ ਹੋਰ ਪਾਸੇ ਲੈ ਚੱਲਿਆ।
ਹਾਂ, ਆਹੀ ਯਾਰ, ਉਹ ਦੇਖ ਹੁਣ ਤੂੰ ਵਿਚਾਲੇ ਦੇਖ ਕਿੱਕਣਾ ਜੁਆਇੰਟਿੰਗ ਕੀਤੀ ਵੀ ਆ ਸਾਰੇ ਉਹਨੂੰ ਮਹਿਲ ਨੂੰ, ਉੱਪਰ ਤੇ ਚਾਨਣੇ ਦੀ ਲਾ ਲੈ, ਹਵਾ ਦੀ ਲਾ ਲੈ।
ਹਾਂ, ਸਹੀ ਹੈ। ਹੂੰ, ਹਾਂ, ਸਹੀ ਗੱਲ ਹੈ।
ਯਾਰ ਉਹ ਸਮੇਂ ਵਿੱਚ ਇੱਕ ਅਗਲਾ ਸੋਚਦਾ ਵੀ ਥੱਲੇ ਕਿਵੇਂ ਪਹੁੰਚੂਗੀ ਉਹ।
ਇਹ ਹੈ ਆਪਣਾ ਇੰਡੀਅਨ ਆਰਕੀਟੈਕਚਰ ਸੀ ਪੁਰਾਣਾ ਜਿਹੜਾ।
ਹਾਂ ਹਾਂ
ਇਹ ਮਾਨ ਸਿੰਘ ਨੇ ਬਣਾਈ ਸੀਗੀ, ਇਹ ਮਹਿਲ ਬਣਾਇਆ ਸੀ ਉਹਨਾਂ ਦਾ।
ਬਾਈ, ਹੁਣ ਹਨੇਰਾ ਹੋ ਗਿਆ ਜੀ ਜਮਾਂ ਹੀ। ਹਨੇਰੇ 'ਚ ਤੁਹਾਨੂੰ ਦਿਖੂ ਪਤਾ ਨਹੀਂ ਕਿਆ ਕੁਛ ਜਣੀ ਹੁਣ। ਹਾਂ, ਸਾਹਮਣੇ ਜ਼ਰੂਰ ਦਿਖਦਾ ਕੁਛ।
ਮੁਗਲਾਂ ਨੇ ਤਾਂ ਆ ਕੇ ਕਬਜ਼ਾ ਹੀ ਕਰਿਆ।
ਚੱਲ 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 ਚੱਲਿਆ ਚੱਲ ਚੱਲਿਆ ਚੱਲ। ਮੈਂ ਤਾਂ ਹਨੇਰੇ 'ਚ ਵੀ ਤੇ ਭੁੱਲ ਹੀ ਜਾਣਾ, ਹੋਰ ਨਹੀਂ ਹਨੇਰੇ 'ਚ ਸਾਡੀਆਂ ਗੱਲਾਂ ਹੀ ਸੁਣ ਲੈਣਗੇ।
ਉਹ ਅੱਛਾ, ਇੱਕ ਆਹ ਨੀਚੇ ਮੰਜ਼ਿਲ ਹੋਰ ਆ ਥੱਲੇ।
ਆਹ ਪੌੜੀਆਂ ਐ ਨੂੰ ਚੜ ਗਈਆਂ ਇੱਕ ਓਏ। ਲੈ ਵੀ ਆਹ ਹਾ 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 ਹਾ, ਆਹੀ ਚੀਜ਼ ਸੇਮ ਉੱਪਰ ਬਣੀ ਵੀ ਹੈ, ਜਾਣੀ ਇਹ ਹੋਰ ਤਰੀਕੇ ਦੀ ਆ। ਇਹ ਸੈਂਟਰ ਦੇ ਵਿੱਚ ਵੀ ਪੱਖਾ ਲਾਉਣਾ ਹੋਇਆ ਜੇ ਕਿਸੇ ਦਿਨ। ਉੱਥੇ ਥੱਲੇ ਖੂਹ।
ਉਹ ਨਹੀਂ ਹੈਗਾ, ਇਹ ਤਾਂ ਬੰਦੇ ਆ, ਇਹ ਤਾਂ ਬੰਦ ਕਰਿਆ ਹੋਇਆ।
ਹਾਂ, ਬੰਦ ਆ ਨਾ, ਚੱਕਰ ਹੋਊਗਾ ਇੱਥੇ ਕੋਈ
ਇਹ ਹੋ ਸਕਦਾ ਹਵਾ ਨਾਲ
ਹੈ ਹੈ ਹੁਣ ਕੌਣ ਦੱਸੂਗਾ ਸਾਨੂੰ ਹੁਣ ਇਹ? ਹੁਣ ਤਾਂ ਨਿਕਲਣ ਵਾਲਾ ਕੰਮ ਹੋ ਗਿਆ, ਤਾਂ ਥੱਲੇ ਤਾਂ ਨਹੀਂ ਜਾ ਹੋਣਾ ਹੁਣ।
ਹੋਰ ਥੱਲੇ।
ਚਲੋ, ਵਾਹ ਜੀ ਵਾਹ। ਆਹ ਆ ਜਾ, ਹਨੇਰਾ ਆ ਗਿਆ ਕਹਾਂ ਫਿਰ। ਲਓ ਜੀ, ਹੁਣ ਅਸੀਂ ਭੂਲ ਭੁਲਈਏ ਅੰਧੇਰੇ ਦੇ ਵਿੱਚ ਫਸ ਗਏ। ਗਾਹਾਂ ਤੇ ਗਾਹਾਂ ਜਾਈ ਤਾਂ ਜਾਂਦੇ ਆ। ਇੱਥੇ ਤੋਂ ਓਏ ਆਲਾ ਚਾਨਣਾ ਆ ਗਿਆ ਹੈਂ।
ਤੇ ਲਾਈਟ ਵੜਦੀ ਐ, ਐ ਲੱਗਦਾ ਨਾ।
वही सही दिखा मत निकलता है, नहीं तो वो पता चल रहा नहीं थे आगे फिर मिलते हैं।
ਚੱਲ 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 ਚੱਲ, ਚਾਨਣਾ ਆ ਗਿਆ, ਚਾਨਣਾ ਆ ਗਿਆ। ਅੱਛਾ ਅੱਛਾ, ਇਹ ਦੂਆ ਚਾਨਣਾ ਹੀ ਹੈ ਇਹ। ਚੱਲ ਵੀ ਚੱਲ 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 ਚੱਲ, ਸ਼ਾਬਾਸ਼, ਵਾਹਿਗੁਰੂ। ਹਾਂ, ਆ ਗਏ ਉੱਥੇ। ਇੱਥੇ ਤੇ ਤਾਂ ਗਏ ਤੇ ਭਾਂ ਮੁੜਿਆ ਪਿੱਛੇ ਨੂੰ ਹੁਣ। ਹਾਂ, ਚੱਲ ਅੱਗੇ ਚੱਲ।
ਕਿੱਥੇ ਰਹੇ ਤੇ?
ਇੱਥੇ ਤੇ ਗਏ ਤੇ ਇੱਥੇ ਤੇ ਫੇਰ ਥੱਲੇ ਨੂੰ ਉਤਰ ਜਾਣਾ ਤਾਂ। ਹਾਏ ਰੱਬਾ।
ਚੱਲ ਥੱਲੇ ਆ ਜਾ, ਆ ਜਾ, ਮੈਨੂੰ ਪਤਾ ਤੁਸੀਂ ਥੱਕ ਜਾਣਾ ਹੁਣ।
ਨਾ ਥੱਕ ਨਹੀਂ ਜਾਣਾ, ਮੈਨੂੰ ਕੋਈ ਗੜਬੜ ਲੱਗਦੀ ਹੈ, ਗਲਤ ਪਾਸੇ ਤਾਂ ਨਹੀਂ ਹੋ ਰਹੇ।
ਹੈਂ? ਹਾਏ ਹਾਏ ਹਾਏ, ਹਾਂ ਦੇਖ ਤਾਂ ਲੈ, ਵਾਹ ਜੀ ਵਾਹ, ਕਿਆ ਗੱਲਬਾਤ ਹੈ। ਇੱਥੇ ਤੇ ਦੇਖਣਾ ਹੁਣ ਸ਼ਹਿਰ। ਲਓ ਜੀ, ਹੁਣ ਦਿਖਾਈਏ ਤੁਹਾਨੂੰ ਸ਼ਹਿਰ ਸਾਰਿਆਂ ਨੂੰ। ਵਾਹਿਗੁਰੂ, ਹਾਂ, ਬੱਲੇ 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 ਬੱਲੇ, ਗਵਾਲੀਅਰ ਸ਼ਹਿਰ, ਵਾਹ ਜੀ ਵਾਹ ਜੀ ਵਾਹ ਜੀ ਵਾਹ ਜੀ। ਹੁਣ ਤੁਹਾਨੂੰ ਜ਼ੂਮ ਕਰਕੇ ਦਿਖਾਈਏ ਥੋੜ੍ਹਾ ਏਰੀਆ, ਇਹ ਬਹੁਤ ਬੜਾ ਹੈ। ਬੱਲੇ ਬੱਲੇ ਬੱਲੇ, ਰਾਤ ਪਤਾ ਨਹੀਂ ਲੱਗਾ ਗੱਡੀ 'ਚ ਸਾਨੂੰ। ਹਾਂ, ਚਲੋ ਇੱਕ ਪਾਰਟ ਹੁਣ ਹੋਰ ਬਣਾਈਏ ਜੀ। ਅਸੀਂ ਘੁੰਮਿਆ ਜੀ ਅੰਦਰ ਤੇ ਤੁਸੀਂ ਵੀ ਸਾਰਾ ਕੁਝ ਦੇਖ ਹੀ ਲਿਆ। ਪੱਚੀ ਕੁ ਰੁਪਏ ਦੀ ਟਿਕਟ ਲੱਗਦੀ ਹੈ ਜੀ ਇੱਥੇ, ਇੱਕ ਵੀਹ ਕੁ ਰੁਪਏ ਦੀ ਟਿਕਟ ਹੈਗੀ ਹੈ ਜੀ। ਬਿਲਕੁਲ ਉਹ ਸਾਹਮਣੇ ਹੋਰ ਮਹਿਲ ਹੈਗੇ ਨੇ, ਉਹ ਦੂਸਰੇ ਆਪਣਾ ਮੁਗਲਾਂ ਦੇ ਨੇ, ਤੇ ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂ ਵੀ ਜਾਣ ਜੇ ਚਲੇ ਜਾਂਦੇ ਤਾਂ ਉੱਥੇ ਦੋ ਤਿੰਨ ਘੰਟੇ ਹੋਰ ਲੱਗ ਜਾਣੇ ਸੀ।
ਸਹੀ ਗੱਲ ਹੈ।
ਉਧਰ ਗੱਡੀ ਦੇ ਵਿੱਚ ਚਾਚੇ ਰਾਹੀਂ ਬੈਠੇ ਆ,
ਉਹ ਸੁੱਤੇ ਪਏ ਆ, ਉਹ ਵੀ ਤੰਗ ਕਰਨਗੇ, ਤੰਗ ਹੋਣਗੇ।
ਹੋ ਰਹੇ ਆ, ਉਹ ਕਹਿੰਦੇ ਵੀ ਤੁਸੀਂ ਆ ਨਹੀਂ ਰਹੇ, ਜਾਣਾ ਨਹੀਂ ਕਿਤੇ ਵੀ, ਇੱਥੇ ਹੀ ਰਾਤ ਕੱਟਣੀ ਹੈ ਜੇ ਤੁਹਾਡੀ ਸਲਾਹ ਬਣਦੀ ਹੈ।
ਹੋ ਰਹੇ ਆ।
ਗੱਲ ਇਹ ਆ ਵੀ ਆਪਾਂ ਕੱਲ ਤੱਕ ਉੱਧਰ ਵੀ ਪਹੁੰਚਣਾ ਨਾ, ਅੱਗੇ ਅੱਗੇ ਵੀ ਪਹੁੰਚਣਾ, ਤਾਂ ਆਪਾਂ ਨੂੰ ਕਹਿ ਰਹੇ ਆ ਟਾਈਮ ਲੱਗ ਗਿਆ ਬਹੁਤ ਜ਼ਿਆਦਾ,
ਕਿੱਥੇ? ਹੂੰ ਹਾਂ,
ਹਾਂ
ਪਰ ਟਾਈਮ ਲਾਉਣ ਖਾਤਰ ਆਏ ਆ। ਪਰ ਬਾਈ ਮੈਨੂੰ ਬਹੁਤ ਨਜ਼ਾਰਾ ਆਇਆ ਅੰਦਰ ਘੁੰਮ ਫਿਰ ਕੇ।
ਹਾਂ,
ਅੱਛਾ, ਉਰੇ ਆ ਕੇ ਆਪਾਂ ਨੂੰ ਗਰਮੈਸ਼ ਮਹਿਸੂਸ ਹੋਣ ਲੱਗੀ ਬਾਹਰ,
ਹਾਂ, ਗਰਮੀ ਹੋਣ ਲੱਗ ਗਈ।
ਉਰੇ ਬਹੁਤ ਗਰਮੀ ਆ, ਦੇਖੋ ਪਸੀਨਾ ਆ ਗਿਆ ਅੰਦਰ।
ਅੰਦਰ ਅੰਦਰ ਕੰਫਰਟੇਬਲ ਜਿਹੜਾ ਸਾਰਾ ਕੁਝ ਬਾਡੀ ਦੇ ਅਕੋਰਡਿੰਗ,
ਹਾਂ, ਕੰਫਰਟੇਬਲ, ਸਹੀ ਗੱਲ ਹੈ।
ਹਾਂ ਹਾਂ।
ਜਿੰਨਾ ਕੁ ਟੈਂਪਰ, ਸਹੀ ਗੱਲ ਹੈ।
ਨਾ ਠੰਡੀ ਨਾ ਮਤਲਬ ਨਾ ਗਰਮੀ।
ਜਿਹੜਾ ਉਹਦਾ ਆਰਕੀਟੈਕਚਰ ਹੈ ਨਾ ਪੁਰਾਣਾ ਆਪਣਾ, ਮਤਲਬ ਕਿ ਇੰਡੀਆ ਦਾ ਆਰਕੀਟੈਕਚਰ ਹੈ ਇਹ, ਮੁਗਲਾਂ ਤੇ ਆਉਣ ਤੇ ਪਹਿਲਾਂ ਦੀ ਬਣੀ ਹੋਈ ਬਿਲਡਿੰਗ ਹੈ ਇਹ।
ਅੱਛਾ, ਮੁਗਲਾਂ ਦੇ ਆਉਣ ਤੋਂ ਪਹਿਲਾਂ ਦੀ ਬਿਲਡਿੰਗ ਬਣੀ ਹੋਈ।
ਹੂੰ ਇਹ ਮਾਨ ਸਿੰਘ ਦਾ ਉਹ ਸੀਗਾ, ਉਹ ਤਾਂ ਤੁਸੀਂ ਤੁਹਾਨੂੰ ਪਤਾ ਹੀ ਹੈ ਨਾ, ਜਿਹੜਾ ਮਤਲਬ ਕਿ ਮਹਿਲ ਸੀਗਾ ਉਹ ਹੈ ਇਹ।
ਹਾਂ ਹਾਂ ਹੂੰ ਹੂੰ ਹੂੰ
ਤੇ ਇਹਦੇ ਵਿੱਚ ਚਾਰ ਸਟੋਰੀ ਬਣਾਇਆ ਹੋਇਆ ਇਹਨਾਂ ਨੇ, ਦੋ ਸਟੋਰੀ ਅੰਡਰਗਰਾਉਂਡ ਹੈ, ਦੋ ਸਟੋਰੀ ਉੱਪਰ ਹੈ, ਐਂ ਬਣਾਇਆ।
ਹਾਂ ਜੀ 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 ਜੀ। ਤੇ ਪਿੱਛੇ ਰਹਿ ਗਏ ਆ।
ਦੋ ਗੇਟ ਪਿਆ ਆਪਾਂ।
ਲਓ ਜੀ, ਗੱਲ ਏਦਾਂ ਜੀ, ਅਸੀਂ ਹੁਣ ਹੋ ਗਏ ਜੀ ਵਾਪਸ, ਬੰਦੇ ਸਾਡੇ ਵਿੱਚ ਮਿਲ ਗਏ ਜੀ। ਤੇ ਹੁਣ ਇਹ ਵੀ ਰਸਤੇ ਦੇ ਵਿੱਚ ਹੈ ਬਹੁਤ ਕੁਛ ਹਾਲ ਦਿਖਾਉਣ ਨੂੰ,
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਅਸੀਂ ਤਾਂ ਪਏ ਹੀ ਰਹਿ ਗਏ ਸੁੱਤੇ। ਹਾਂ, ਬਸ ਖੜਦਾ ਹੁਣ ਮੈਨੂੰ ਬਾਹਰ ਨਿਕਲ ਕੇ ਮੈਂ ਥੋੜਾ ਜਿਹਾ ਦਿਖਾਵਾਂ ਜੇ ਤੇ ਦਿਖਾ ਸਕਦਾ ਹਾਂ ਮੈਂ। ਲਓ ਜੀ, ਜਿੱਥੇ ਤੇ ਆਪਾਂ ਹਾਂ ਗਵਾਲੀਅਰ ਵਾਲੇ ਕਿਲੇ ਦੇ ਵਿੱਚ ਨੂੰ ਐਂਟਰੀ ਕਰਦੇ ਆ ਇੱਧਰ ਤੇ, ਇਹਦੇ ਸਟਾਰਟਿੰਗ ਦੇ ਵਿੱਚ ਜਿਹੜਾ ਚੌਂਕ ਬਣਿਆ ਉਹਦੇ ਪਰ ਖੰਡੇ ਵਾਲਾ ਹੀ ਚੌਂਕ ਬਣਿਆ ਵਾ ਜੀ। ਇਹ ਇਹ ਆਹ ਬਣਿਆ ਹੋਇਆ ਖੰਡੇ ਵਾਲਾ ਚੌਂਕ। ਤੇ ਹੁਣ ਅਸੀਂ ਬਾਜ਼ਾਰ ਦੇ ਵਿੱਚ ਨਿਕਲਦੇ, ਪੰਜ ਚਾਰ ਮਿੰਟ ਤੁਹਾਨੂੰ ਬਾਜ਼ਾਰ ਵੀ ਦਿਖਾ ਦਿੰਦੇ ਆਪਾਂ ਜੇ ਹੋ ਸਕਦਾ ਹੋਇਆ। ਇੱਥੇ ਚੱਲਦਾ ਵੈਸੇ ਭੋਲੇ ਸ਼ੰਕਰ ਸ਼ੰਕਰ, ਬੀੜੀਆਂ ਸਿਗਰਟਾਂ ਬਹੁਤ ਪਈਆਂ ਲੋਕਾਂ ਕੋਲ ਇੱਥੇ ਉੱਦਾਂ।
ਤੇ ਹੁਣ ਉਹ ਤੁਰਦਾ ਨਹੀਂ। ਕਿਹਨੂੰ ਉਡੀਕਦੇ ਆ ਹੁਣ? ਇਹ ਲੱਗ ਕੇ ਕੁਛ ਦੇਖਣ, ਪਤਾ ਨਹੀਂ ਕਿਆ ਲੱਗੇ ਦੇਖਣ ਹੁਣ ਇਹ। ਚੱਲ ਪਏ ਜੀ। ਹੁਣ ਇਹ ਨਹੀਂ ਪਤਾ, ਮੈਨੂੰ ਡਰਾਈਵਰ ਸਾਹਿਬ ਨਾਲ ਗੱਲ ਕਰਨੀ ਪੈਣੀ ਹੈ ਵੀ ਝਾਂਸੀ ਵਾਲੇ ਏਰੀਆ ਨੂੰ ਚੱਲਿਆ, ਕਿੱਧਰ ਨੂੰ ਚੱਲਿਆ। ਉਹ ਆ ਜੀ ਸਾਹਮਣੇ ਕਿਲਾ ਉੱਪਰ ਦਿਖਦਾ, ਉਹ ਦੇਖੋ। ਸੱਤ ਕਿਲੋਮੀਟਰ ਦਾ ਏਰੀਆ ਹੈ ਜੀ ਇਹਦਾ ਪੂਰੇ ਦਾ ਪੂਰਾ ਜਿਹੜਾ ਦੱਸਿਆ ਜਾ ਰਿਹਾ। ਹੂੰ ਬਚਾ ਕੇ ਵੀਰੇ, ਬਚਾ ਕੇ, ਬਚਾ ਕੇ, ਬਚਾ ਕੇ। ਮੁਲਾਜ਼ਮ ਸਾਹਿਬ ਫਿਰਦੇ ਨੇ। ਇਹ ਹੈਗਾ ਜੀ ਬਾਜ਼ਾਰ, ਬਚਾ ਕੇ ਵੀ ਮੁੰਡਿਓ। ਆਹ ਇੱਕ ਸਾਡੀ ਸਿਲੰਡਰ ਹੀ ਖਰਾਬ ਹੋਈ ਹੋਈ ਹੈ ਜੀ, ਉਹ ਠੀਕ ਕਰਾਉਣੀ ਹੈ। ਜੇ ਹੋ ਜਾਵੇ ਸਿਲੰਡਰ ਹੀ ਸਾਡੀ ਠੀਕ, ਇਹ ਮੈਂ ਹੀ ਧਿਆਨ ਰੱਖਦਾ, ਨਾਲੇ ਕੈਮਰੇ ਦੀ ਨਿਗਾਹ ਦੇ ਵਿੱਚ ਆਜੂ ਫੜ ਦੇ ਕੇ। ਇਹ ਹੈਗਾ ਜੀ ਬਾਜ਼ਾਰ ਗਵਾਲੀਅਰ ਦਾ, ਪਰ ਹੈ ਬਹੁਤ ਤਕੜਾ ਜੀ ਬਾਜ਼ਾਰ ਤਾਂ। ਉੱਪਰ ਤੇ ਤੁਹਾਨੂੰ ਸ਼ਾਇਦ ਬਲੌਗ ਦੇ ਵਿੱਚ ਦੇਖ ਹੀ ਲਿਆ ਤੁਸੀਂ ਸਾਰੇ ਦੇ ਵਿੱਚ ਵੀ ਕਿੱਡਾ ਬੜਾ ਸ਼ਹਿਰ ਆ, ਚਾਰੇ ਪਾਸੇ ਨੂੰ ਘੁੰਮੋ ਫਿਰ ਕੇ। ਹਾਂ, ਚਲੋ ਜੀ, ਸਾਡੀ ਹੁਣ ਬੇਨਤੀ ਨੂੰ ਤੁਸੀਂ ਕਰਿਓ ਪ੍ਰਵਾਨ, ਇਹ ਬਲੌਗ ਨੂੰ ਵੀ ਕਰਿਓ ਪ੍ਰਵਾਨ। ਤੇ ਜਿਹੜਾ ਗਵਾਲੀਅਰ ਦੇ ਕਿਲੇ ਦਾ ਅੰਦਰ ਸਿਸਟਮ ਹੈਗਾ, ਉਹ ਪੱਚੀ ਰੁਪਏ ਟਿਕਟ ਲੱਗਦੀ ਹੈ। ਜੇ ਮਾਨ ਸਿੰਘ ਦਾ ਦੇਖਣਾ ਆਪਾਂ ਨੇ, ਮਾਨ ਸਿੰਘ ਵਾਲਾ ਮਹਿਲ ਦੇਖਣਾ ਜਿਹਨੂੰ ਬਾਅਦ ਚ ਜਿਹੜਾ ਹੁਣ ਤੁਸੀਂ ਬਲੌਗ ਦੇ ਵਿੱਚ ਸਾਰੇ ਚ ਦੇਖਿਆ ਹੀ ਆ ਉਹ। ਤੇ ਜਿਹੜਾ ਦੂਸਰੇ ਪਾਸੇ ਦੇਖਣਾ ਹੋਵੇ, ਹੋਰ ਮੁਗਲਾਂ ਦੇ ਕਈ ਮਹਿਲ ਹੈਗੇ ਅੰਦਰ ਇਨਸਾਈਡ, ਉਹਦੀ ਮੇਰੇ ਖਿਆਲ ਵੀਹ ਕੁ ਰੁਪਏ ਟਿਕਟ ਹੈਗੀ ਆ। ਚਲੋ ਜੀ, ਠੀਕ ਆ ਜੀ, ਅਗਲੇ ਬਲੌਗ ਦੇ ਵਿੱਚ ਮਿਲਦੇ ਜੀ ਤੁਹਾਨੂੰ ਫਿਰ।